ਫਿਰੋਜ਼ਪੁਰ ਤੋਂ ਖੁਦ ਕਿਉਂ ਭੱਜ ਗਿਆ?
ਤੁਸੀਂ ਚਾਹੁੰਦੇ ਸੀ ਕਿ ਕਿਤੇ ਬਾਦਲ ਪਰਿਵਾਰ ਆ ਜੇ ਤਾਂ ਗੱਲ ਜਿਹੜੀ ਆ ਹੋਰ ਹੀ ਬਣ ਜੇ?
ਜੇ ਬਾਦਲ ਪਰਿਵਾਰ ਖੁਦ ਆ ਜਾਂਦਾ ਤਾਂ ਲੋਕਾਂ ਨੇ ਹੋਰ ਵਿਰੋਧ ਦੇ ਵਿੱਚ ਖੜੇ ਹੋਣਾ ਸੀ ਤੇ ਸਾਨੂੰ ਇਲੈਕਸ਼ਨ ਬਹੁਤ ਸੌਖਾ ਹੋ ਜਾਣਾ।
ਤੁਹਾਨੂੰ ਸਵਾਦ ਆਉਣਾ ਸੀ ਫਿਰ ਲੜਨ ਦਾ?
ਹਾਂ, ਵੱਡੀ ਗੱਲ ਹੈ, ਜੇ ਕਿਸੇ ਵੱਡੇ ਬੰਦੇ ਨਾਲ ਲੜਦੇ ਹੋ ਤਾਂ ਤੁਹਾਨੂੰ ਉਹਨੂੰ ਹਰਾਉਣ ਦਾ ਸਵਾਦ ਹੋਰ ਹੀ ਹੁੰਦਾ, ਪਰ ਉਹਨਾਂ ਨੂੰ ਤਾਂ ਗਿਣਦੇ ਹੀ ਨਹੀਂ ਲੋਕ, ਤੇ ਮੁਕਾਬਲਾ ਉਹ ਕਾਹਦੇ ਨਾਲ ਕਰਨਗੇ?
ਕਹਿੰਦੇ ਬਾਦਲ ਪਰਿਵਾਰ ਦਾ ਦਬਦਬਾ ਤੁਹਾਡੇ ਐਮਪੀ ਹਲਕੇ ਦੇ ਉੱਪਰ ਜਿਹੜਾ ਪੂਰਾ ਆ, ਤਾਂ ਬਾਦਲ ਪਰਿਵਾਰ ਜਿਹੜਾ ਲਗਾਤਾਰ ਲੱਗਿਆ ਵੀ ਹੋਇਆ ਸੀਟ ਦੇ ਉੱਪਰ।
ਮੈਂ ਸੁਖਬੀਰ ਸਿੰਘ ਬਾਦਲ ਦੀ ਇਸ ਗੱਲ ਨਾਲ ਸਹਿਮਤ ਹਾਂ ਵੀ ਬਾਦਲ ਪਰਿਵਾਰ ਦਾ ਦਬਦਬਾ ਬਹੁਤ ਹੈ। ਕੋਈ ਖੜਾ ਹੋ ਜੇ ਦਸ ਵੀਹ ਹਜ਼ਾਰ ਵੋਟ ਤਾਂ ਹਰੇਕ ਹੀ ਜਾਂਦਾ। ਸਾਡਾ ਮੁਕਾਬਲਾ ਕੋਈ ਨਹੀਂ ਗਾ, ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ।
ਸੁਖਬੀਰ ਸਿੰਘ ਬਾਦਲ ਵੀ ਕਹਿੰਦੇ ਨੇ, ਕਹਿੰਦੇ ਤੇਰਾਂ ਜ਼ੀਰੋ ਦਾ ਕਿਤੇ ਉਲਟਾ ਨਾ ਹੋ ਜਾਏ, ਕਹਿੰਦੇ ਜ਼ੀਰੋ ਤੇਰਾਂ ਨਾ ਹੋ ਜਾਏ ਕਿਤੇ ਆਮ ਆਦਮੀ ਕੋਲੇ। ਆਪਣੇ ਹੀ ਐਮਐਲਏ ਨੂੰ, ਮੰਤਰੀਆਂ ਨੂੰ ਜਾਂ ਫਿਰ ਕੁਝ ਕੁ ਦਲ ਬਦਲੋਂ ਟਿਕਟਾਂ ਦਿੱਤੀਆਂ, ਕਹਿੰਦੇ ਉਹ ਆਮ ਘਰਾਂ ਦੇ ਧੀਆਂ ਪੁੱਤ, ਉਹ ਐਤਕੀ ਕਿੱਧਰ ਗਏ? ਪੈਂਚਰ ਲਾਉਣ ਵਾਲਾ ਚਾਹ ਦੀ ਦੁਕਾਨ ਤੇ ਕੰਮ ਐਤਕੀ ਲੱਭੇ ਨਹੀਂ ਕਹਿੰਦੇ ਆਮ ਆਦਮੀ ਪਾਰਟੀ ਨੂੰ ਕੋਈ,
ਕੰਮ ਕਰਨਾ ਤਾਂ ਅਲੱਗਾ ਗੱਲ ਹੈ, ਪਚਾਨਵੇਂ ਪਰਸੈਂਟ ਪਿੰਡਾਂ ਜਾਂ ਸ਼ਹਿਰਾਂ ਦੇ ਵਿੱਚ ਇਹਨਾਂ ਦੇ ਦਰਸ਼ਨ ਹੀ ਨਹੀਂ ਹੋਏ,
ਮਤਲਬ ਪਹੁੰਚ ਹੀ ਨਹੀਂ ਹੋਈ ਇਹਨਾਂ ਦੀ।
ਗਏ ਹੀ ਨਹੀਂ ਜੀ। ਜਿਹੜੇ ਸੁੱਖ ਵਿਲਾਸ ਵਰਗੇ ਹੋਟਲ ਬਣਾ ਕੇ ਆਪਦੇ ਆਪ ਨੂੰ ਪੰਥਕ ਪਾਰਟੀ ਕਹਿੰਦੇ ਆ, ਉਹ ਲੋਕਾਂ ਤੋਂ ਗੁੱਝੇ ਨਹੀਂ, ਕਹਿਣ ਨਾਲ ਨਹੀਂ ਬਣਦੀ।
ਹੂੰ ਲੋਕਾਂ ਦੇ ਵਿੱਚ ਨੌਕਰੀਆਂ ਕਿੱਥੇ ਪਹੁੰਚੀਆਂ, ਜਾਂ ਜਿਹੜੇ ਜੁਆਇਨਿੰਗ ਲੈਟਰ ਕਹਿੰਦੇ ਉਹ ਤਾਂ ਸਾਨੂੰ ਦਿਖਾਈ ਨਹੀਂ ਜਾਂ ਜੱਗ ਜ਼ਾਹਿਰ ਹੀ ਨਹੀਂ ਕੀਤੇ।
ਜੇ ਉਹ ਲਿਸਟ ਮੰਗਣੀ ਚਾਹੁੰਦੇ ਤਾਂ ਅਸੀਂ ਪਿੰਡ ਵਾਈਜ਼ ਲਿਸਟ ਵੀ ਦੇ ਦਿਆਂਗੇ। ਤਿੰਨਾਂ ਸਾਲਾਂ ਦੇ ਵਿੱਚ ਤੁਸੀਂ ਤੁਹਾਨੂੰ ਹਰੇਕ ਗੱਲ ਦਾ ਜਵਾਬ ਆਪੇ ਮਿਲ ਜੂਗਾ ਲੋਕਾਂ ਨੂੰ।
ਨਸ਼ੇ ਨੂੰ ਵੀ ਮੰਨਦੇ ਹੋ ਕਿ ਠੱਲ ਪੰਜ ਸਾਲਾਂ ਦੇ ਵਿੱਚ ਪਊ?
ਹਰ ਹਾਲਤ 'ਚ ਠੱਲ ਪਊਗੀ। ਮੈਂ ਕਿਸੇ ਕਿਸਮ ਦੀ ਧੱਕਾਸ਼ਾਹੀ ਨਹੀਂ ਕੀਤੀ। ਜਿਹੜੀ ਸ਼ਰਾਫਤ ਦੀ ਰਾਜਨੀਤੀ ਨੂੰ, ਲੋਕਾਂ ਨਾਲ ਪਿਆਰ ਦੀ ਰਾਜਨੀਤੀ ਨੂੰ ਪਹਿਲ ਦਿੰਦਾ।
ਲੱਗਦਾ ਕਿ ਸ਼ਰੀਫ ਦੀ ਰਾਜਨੀਤੀ ਹੈਗੀ ਆ? ਕਹਿੰਦੇ ਤਾਂ ਇਹ ਆ ਕਿ ਰਾਜਨੀਤੀ ਦੇ ਵਿੱਚ ਸ਼ਰੀਫ ਲੋਕ ਦੇ ਸ਼ਰੀਫ ਦੇ ਪੈਰ ਨਹੀਂ ਲੱਗਣ ਦਿੰਦੇ ਲੀਡਰ।
ਨਹੀਂ ਜੀ, ਮੈਂ ਤੁਹਾਨੂੰ ਲਾ ਕੇ ਵਿਖਾਏ ਆ। ਕਹਿੰਦੇ ਸੀ ਵੀ ਬੜੇ ਧੱਕੜ ਤੇ ਦਿੱਗਜ, ਜਿਹੜਾ ਰੋਜ਼ ਵੱਡੇ ਵੱਡੇ ਬਦਮਾਸ਼ਾਂ ਨਾਲ ਫੋਟੋ ਪਾਉਂਦੇ ਸੀ, ਉਹਨਾਂ ਨੂੰ ਹਰਾ ਕੇ ਵਿਖਾਇਆ।
ਦਿੱਗਜ। ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਆ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਚੋਣਾਂ ਜਿਵੇਂ ਜਿਵੇਂ ਨੇੜੇ ਆ ਰਹੀਆਂ ਨੇ, ਹਰ ਉਮੀਦਵਾਰ ਦੀਆਂ ਧੜਕਣਾਂ ਜਿਹੜੀਆਂ ਨੇ ਉਹ ਵੱਧ ਰਹੀਆਂ ਨੇ ਕਿ ਭਾਈ ਲੋਕ ਇਸ ਵਾਰ ਕਿਸ ਪੱਖ ਦੇ ਵਿੱਚ ਜਾਣਗੇ। ਅੱਜ ਗੱਲਬਾਤ Kaka Brar ਹੋਰਾਂ ਦੇ ਨਾਲ ਕਰਾਂਗੇ, ਆਮ ਆਦਮੀ ਪਾਰਟੀ ਦੇ ਵੱਲੋਂ ਫਿਰੋਜ਼ਪੁਰ ਤੋਂ ਉਮੀਦਵਾਰ ਨੇ। ਸਭ ਤੋਂ ਪਹਿਲਾਂ ਬਰਾੜ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਬਰਾੜ ਸਾਹਿਬ, ਸਭ ਤੋਂ ਪਹਿਲਾਂ ਸਵਾਗਤ RMB television ਤੇ।
Thank you ਜੀ, welcome.
ਕੀ ਕਹਿੰਦਾ ਜੀ ਫਿਰੋਜ਼ਪੁਰ ਫਿਰ? ਹਰ ਦਿਨ ਵਿਚਰਦੇ ਹੋ ਪਿੰਡਾਂ ਦੇ ਵਿੱਚ, ਕੀ ਕਹਿੰਦਾ ਆ?
ਹਰ ਦਿਨ ਨਵੀਆਂ ਜੁਆਇਨਿੰਗਾਂ ਹੋ ਰਹੀਆਂ, ਪਾਰਟੀ ਨਾਲ ਲੋਕਾਂ ਦਾ ਜਿਹੜਾ ਲਗਾਅ ਵੱਧਦਾ ਜਾ ਰਿਹਾ ਹੈ।
ਜੀ ਜੀ
ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਹੋਏ ਕੰਮ, ਛੇ ਸੌ ਯੂਨਿਟ ਬਿਜਲੀ, ਤਰਤਾਲੀ ਹਜ਼ਾਰ ਨੌਕਰੀ ਦੇਣਾ।
ਜੀ
ਸਾਡੇ ਕਈ ਇਹੋ ਜਿਹੇ ਪਿੰਡ ਹੈ ਜਿਹਦੇ 'ਚ ਡੰਗਰ ਖੇੜਾ, ਨਿਹਾਲ ਖੇੜਾ, ਜਿਨ੍ਹਾਂ 'ਚ ਡੇਢ ਸੌ ਜਾਂ ਢਾਈ ਸੌ ਨੌਕਰੀਆਂ ਆਈਆਂ ਅਤੇ ਬਿਨਾਂ ਕਿਸੇ ਪੈਸਿਆਂ ਤੋਂ ਆਈਆਂ, ਅਤੇ ਪਿੰਡਾਂ ਦੇ ਪਿੰਡ ਇਸ ਕਰਕੇ ਜਿਹੜਾ ਸਾਥ ਦੇ ਰਹੇ ਆ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ।
ਹੂੰ ਜੀ ਹੂੰ ਹੂੰ ਬਰਾੜ ਸਾਹਿਬ, ਵਿਰੋਧੀ ਨੇ ਜੇ ਤੁਸੀਂ ਨੌਕਰੀਆਂ ਦੀ ਗੱਲ ਕਰੀਏ, ਵਿਰੋਧੀ ਇਸ ਚੀਜ਼ ਤੇ ਬੜੇ ਸਵਾਲ ਖੜੇ ਕਰਦੇ ਨੇ, ਕਹਿੰਦੇ ਤਰਤਾਲੀ ਹਜ਼ਾਰ ਜਿਹੜੀਆਂ ਨੌਕਰੀਆਂ ਨੇ ਭਗਵੰਤ ਸਿੰਘ ਮਾਨ ਨੇ ਕੱਲੀਆਂ ਫਲੈਕਸਾਂ ਕੱਲੇ ਬੋਰਡ ਹੀ ਲਵਾਏ ਨੇ, ਕਹਿੰਦੇ ਹਾਲੇ ਤੱਕ ਲੋਕਾਂ ਦੇ ਵਿੱਚ ਨੌਕਰੀਆਂ ਕਿੱਥੇ ਪਹੁੰਚੀਆਂ, ਜਾਂ ਜਿਹੜੇ ਜੁਆਇਨਿੰਗ ਲੈਟਰ ਕਹਿੰਦੇ ਉਹ ਤਾਂ ਸਾਨੂੰ ਦਿਖਾਈ ਨਹੀਂ ਜਾਂ ਜੱਗ ਜ਼ਾਹਿਰ ਹੀ ਨਹੀਂ ਕੀਤੇ।
ਵਿਰੋਧੀਆਂ ਦੇ ਤੰਦ ਕਸਣ ਤੋਂ ਬਿਨਾਂ ਉਹਨਾਂ ਕੋਲੇ ਕੋਈ ਹੋਰ ਗੱਲ ਨਹੀਂ ਹੁੰਦੀ। ਉਹਨਾਂ ਨੇ ਕੀਤਾ ਤਾਂ ਕੁਛ ਹੈ ਹੀ ਨਹੀਂ, ਇਕੱਲਾ ਗੱਲਾਂ ਕੀਤੀਆਂ।
ਜੀ। ਹੂੰ
ਮੈਂ ਪਿੰਡਾਂ ਦੇ ਨਾਂ ਲੈ ਰਿਹਾ, ਨਿਹਾਲ ਖੇੜੇ ਜਾ ਕੇ ਪੁੱਛ ਲੈਣ ਕਿ ਕਿੰਨੀਆਂ ਨੌਕਰੀਆਂ ਆਈਆਂ, ਡੰਗਰ ਖੇੜੇ ਜਾ ਕੇ ਪੁੱਛ ਲੈਣ ਕਿੰਨੀਆਂ ਨੌਕਰੀਆਂ ਆਈਆਂ, ਮਾਨ ਸਿੰਘ ਵਾਲੇ ਜਾ ਕੇ ਪੁੱਛ ਲੈਣ ਕਿੰਨੀਆਂ ਨੌਕਰੀਆਂ ਆਈਆਂ, ਥਾਂਦੇ ਵਾਲੇ ਜਾ ਕੇ ਪੁੱਛ ਲੈਣ ਕਿੰਨੀਆਂ ਨੌਕਰੀਆਂ ਆਈਆਂ।
ਜੀ। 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 ਹੂੰ ਹੂੰ
ਮੈਂ ਉਹਨਾਂ ਨੂੰ ਪਿੰਡਾਂ ਦੇ ਨਾਂ ਦੱਸ ਰਿਹਾ, ਕੋਈ ਇਹ ਨਹੀਂ ਕਹਿ ਰਿਹਾ ਕਿ ਮੈਂ ਫਰਜ਼ੀ ਹੈ ਵੀ ਬਿਆਨ ਹੀ ਦੇ ਰਿਹਾ, ਮੈਂ ਪਿੰਡਾਂ ਦੇ ਨਾਂ ਦੱਸ ਰਿਹਾ।
ਹੂੰ
ਜੇ ਉਹ ਲਿਸਟ ਮੰਗਣੀ ਚਾਹੁੰਦੇ ਤਾਂ ਅਸੀਂ ਪਿੰਡ ਵਾਈਜ਼ ਲਿਸਟ ਵੀ ਦੇ ਦਿਆਂਗੇ।
ਲਿਸਟ ਦੇਣ ਨੂੰ ਵੀ ਤਿਆਰ ਹੋ ਵੀ ਲਿਸਟ?
ਹਾਂ,
ਹੂੰ ਅੱਛਾ, ਮੁਕਾਬਲੇ ਦੇ ਵਿੱਚ ਕਿਹਨਾਂ ਨੂੰ ਮੰਗਦੇ ਮੰਨਦੇ ਹੋ ਬਰਾੜ ਸਾਹਿਬ ਜਿਹੜੇ ਹੈਗੇ ਨੇ, ਤੁਸੀਂ ਕਿਹਨਾਂ ਨੂੰ ਮੰਨਦੇ ਹੋ? ਸ਼੍ਰੋਮਣੀ ਅਕਾਲੀ ਦਲ ਨੂੰ ਮੰਨਦੇ ਹੋ, ਕਾਂਗਰਸ ਨੂੰ ਮੰਨਦੇ ਹੋ, ਘੁਬਾਇਆ ਸਾਹਿਬ ਨੂੰ, ਕਿਹਨਾਂ ਨੂੰ ਆਪਦੇ ਮੁਕਾਬਲੇ ਦੇ ਵਿੱਚ ਮੰਨਦੇ ਹੋ ਕਿ ਯਾਰ ਇਹ ਮੇਰੇ ਮੁਕਾਬਲੇ ਦੇ ਵਿੱਚ ਆ, ਜੇ ਮੇਰਾ ਮੁਕਾਬਲਾ ਹੈ ਤਾਂ ਇਹਨਾਂ ਦੇ ਨਾਲ ਆ?
ਮੇਰਾ ਖਿਆਲ ਹੈ ਜੀ ਜਿਹੜਾ ਸਾਡਾ ਮੁਕਾਬਲਾ ਕੋਈ ਨਹੀਂ ਗਾ, ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ।
ਹੂੰ
ਉਹਦਾ ਇਹ ਹੁੰਦਾ ਵੀ ਇਲੈਕਸ਼ਨ ਜਿਹੜਾ ਹੁੰਦਾ, ਲੋਕਾਂ ਲੋਕ ਮੁਕਾਬਲਾ ਉਦੋਂ ਬਣਾਉਂਦੇ ਜਦੋਂ ਕਿਸੇ ਪਾਰਟੀ ਨੂੰ ਚੰਗਾ ਗਿਣਦੇ, ਪਰ ਉਹਨਾਂ ਨੂੰ ਤਾਂ ਗਿਣਦੇ ਹੀ ਨਹੀਂ ਲੋਕ, ਤੇ ਮੁਕਾਬਲਾ ਉਹ ਕਾਹਦੇ ਨਾਲ ਕਰਨਗੇ?
ਹੂੰ ਜੀ। ਹੂੰ ਹੂੰ ਤੁਸੀਂ ਮੰਨਦੇ ਹੋ ਕਿਸੇ ਨੂੰ ਮੁਕਾਬਲੇ 'ਚ, ਆਪਦੇ ਮੁਕਾਬਲੇ 'ਚ ਸ਼੍ਰੋਮਣੀ ਅਕਾਲੀ ਦਲ ਹੋਵੇ, ਬੀਜੇਪੀ ਹੋਵੇ, ਕਾਂਗਰਸ ਹੋਵੇ?
ਐਂ ਤਾਂ ਕੋਈ ਖੜਾ ਹੋ ਜੀ ਦਸ ਵੀਹ ਹਜ਼ਾਰ ਵੋਟ ਤਾਂ ਹਰੇਕ ਹੀ ਜਾਂਦਾ, ਉਹ ਮੁਕਾਬਲਾ ਨਹੀਂ ਹੁੰਦਾ।
ਹਾਂ
ਜੇ ਲੱਖਾਂ ਦਾ ਮਾਰਜਨ ਰਿਹਾ ਤਾਂ ਮੁਕਾਬਲਾ ਨਹੀਂ ਹੋਣਾ, ਇਹ ਬਿਨਾਂ ਮੁਕਾਬਲੇ ਤੋਂ ਜਿੱਤਾਂਗੇ।
ਹੂੰ ਪਰ ਤੋਂ ਸੁਖਬੀਰ ਸਿੰਘ ਬਾਦਲ ਜਿਹੜੇ ਉਹ ਲੜਦੇ ਰਹੇ ਨੇ, ਕਹਿੰਦੇ ਬਾਦਲ ਪਰਿਵਾਰ ਦਾ ਦਬਦਬਾ ਤੁਹਾਡੇ ਐਮਪੀ ਹਲਕੇ ਦੇ ਉੱਪਰ ਜਿਹੜਾ ਪੂਰਾ ਆ, ਤਾਂ ਬਾਦਲ ਪਰਿਵਾਰ ਜਿਹੜਾ ਲਗਾਤਾਰ ਲੱਗਿਆ ਵੀ ਹੋਇਆ ਸੀਟ ਦੇ ਉੱਪਰ, ਆਪਣੀ ਜਿਹੜਾ ਸਾਰਾ ਆਪਣਾ ਜ਼ੋਰ ਲਾਇਆ ਹੋਇਆ।
ਮੈਂ ਸੁਖਬੀਰ ਸਿੰਘ ਬਾਦਲ ਦੀ ਇਸ ਗੱਲ ਨਾਲ ਸਹਿਮਤ ਹਾਂ ਵੀ ਬਾਦਲ ਪਰਿਵਾਰ ਦਾ ਦਬਦਬਾ ਬਹੁਤ ਹੈ, ਉਸ ਦਬਦਬਾ ਕਰਕੇ ਲੋਕਾਂ ਨੇ ਉਹਨਾਂ ਨੂੰ ਛੱਡਿਆ।
ਹੂੰ ਜੀ। ਜੀ।
ਪਰਚਿਆਂ ਦੀ ਰਾਜਨੀਤੀਆਂ ਕਰਕੇ ਜਿਹੜਾ ਉਹ ਲੋਕਾਂ ਨੂੰ ਡਰਾਉਣ ਧਮਕਾਉਣ ਦੀਆਂ ਗੱਲਾਂ ਕਰਦੇ ਹੈ, ਗੁੰਡਾ ਅਨਸਰਾਂ ਦਾ ਸਾਥ ਦੇ ਕੇ, ਉਹ ਦਬਦਬਾ ਹੈਗਾ, ਪਰ ਲੋਕ ਉਹਦੇ ਵਿਰੋਧ 'ਚ ਹੈ।
ਹੂੰ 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 ਲੋਕਾਂ ਦੇ ਵਿਰੋਧ ਦੇ ਵਿੱਚ। ਹੂੰ ਜੇ ਮੰਨਦੇ ਹੋ ਕਿ ਜਿਵੇਂ ਪਿਛਲੇ ਸਮੇਂ ਦੇ ਵਿੱਚ ਉਹ ਜਿੱਤਦੇ ਰਹੇ ਨੇ, ਉਹ ਉਹ ਚੀਜ਼ਾਂ ਅਫੈਕਟ ਕਰਨਗੀਆਂ ਇੱਥੇ? ਕਿਉਂਕਿ ਸੁਖਬੀਰ ਸਿੰਘ ਬਾਦਲ ਦੀ ਮੈਂ ਗੱਲ ਕਰੀ ਆ ਕਿ ਕੁਝ ਸੀਟਾਂ ਕਹਿੰਦੇ ਉਹਨਾਂ ਨੇ ਇਹ ਧਾਰੀਆਂ ਹੋਈਆਂ ਵੀ ਇਹਨਾਂ ਸੀਟਾਂ ਦੇ ਉੱਪਰ ਹੀ ਜਿੱਤ ਪ੍ਰਾਪਤ ਕਰਨੀ ਆ, ਉਹਨਾਂ ਦੇ ਵਿੱਚੋਂ ਇਹ ਵੀ ਸੀਟ ਜਿਹੜੀ ਇੱਕ ਆ, ਤਾਂ ਪਿਛਲੇ ਦਿਨਾਂ ਦੇ ਵਿੱਚ ਇੱਥੋਂ ਆ ਰਹੇ ਨੇ, ਲੱਗਦਾ ਉਹ ਚੀਜ਼ਾਂ ਅਫੈਕਟ ਕਰਨਗੀਆਂ ਕਿ ਬਾਦਲ ਪਰਿਵਾਰ ਖੁਦ ਆ ਕੇ ਬੈਠ ਗਿਆ ਇੱਥੇ?
ਬਾਦਲ ਪਰਿਵਾਰ ਦੀ ਜਿਹੜੀ ਗੱਲ ਹੈ, ਬਾਦਲ ਪਰਿਵਾਰ ਹਲਕਾ ਫਿਰੋਜ਼ਪੁਰ ਤੋਂ ਖੁਦ ਕਿਉਂ ਭੱਜ ਗਿਆ?
ਹੂੰ ਹੂੰ ਹੂੰ
ਆਪ ਵੀ ਭੱਜੇ ਹੈ।
ਹੂੰ
ਬਾਦਲ ਪਰਿਵਾਰ ਜਲਾਲਾਬਾਦ ਇਲੈਕਸ਼ਨ 'ਚ ਖੁਦ ਲੜ ਰਿਹਾ ਸੀ ਤੇ ਲੋਕਾਂ ਨੇ ਉਹਨੂੰ ਬਹੁਤ ਤੀਹ ਹਜ਼ਾਰ ਵੋਟ ਤੇ ਹਰਾਇਆ।
ਜੀ। ਜੀ।
ਬਾਦਲ ਸਾਹਿਬ ਆਪ ਲੰਬੀ ਤੋਂ ਲੜ ਰਹੇ ਸੀ ਤੇ ਲੋਕਾਂ ਨੇ ਬਾਦਲ ਸਾਹਿਬ ਨੂੰ ਹਰਾਇਆ।
ਜੀ। ਜੀ।
ਇਹ ਕੋਈ ਬਾਹਲੀ ਦੂਰ ਦੀ ਗੱਲ ਨਹੀਂ, ਦੋ ਸਾਲ ਪਹਿਲਾਂ ਦੀ ਗੱਲ ਹੈ।
ਬਿਲਕੁਲ।
ਲੋਕੀ ਇਹਨਾਂ ਦੇ ਜਿਹੜੇ ਦਬਦਬਾ ਵਾਲੀ ਰਾਜਨੀਤੀ ਸੀ ਉਹਨੂੰ ਉਹ ਤੋਂ ਅੱਕਿਆਂ ਨੇ ਵੋਟਾਂ ਪਾਈਆਂ ਸੀ, ਤੇ ਅੱਜ ਵੀ ਇਹ ਦਬਦਬਾ ਦੀਆਂ ਗੱਲਾਂ ਕਰਦੇ ਆ।
ਹੂੰ ਹੂੰ
ਲੋਕ ਦਬਦਬਾ ਨਹੀਂ ਚੱਲਦੇ, ਜਿਹੜਾ ਵੋਟ ਦਾ ਹੱਕ ਆ ਲੋਕਾਂ ਦਾ, ਵੋਟ ਉਹਨਾਂ ਦੇ ਕੋਲੇ ਹੈ ਤੇ ਉਹ ਬਾਦਲ ਪਰਿਵਾਰ ਦੇ ਇਸ ਵਿਰੋਧ ਦੇ ਵਿੱਚ ਹੀ ਖੜੇ ਆ।
ਹੂੰ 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 ਬਰਾੜ ਸਾਹਿਬ, ਤੁਸੀਂ ਚਾਹੁੰਦੇ ਸੀ, ਜਿਵੇਂ ਤੁਸੀਂ ਕਿਹਾ ਕਿ ਬਾਦਲ ਪਰਿਵਾਰ ਖੁਦ ਭੱਜਿਆ, ਜਦੋਂ ਤੁਹਾਨੂੰ ਟਿਕਟ ਅਨਾਉਂਸ ਸੀ, ਤੁਸੀਂ ਚਾਹੁੰਦੇ ਸੀ ਕਿ ਕਿਤੇ ਬਾਦਲ ਪਰਿਵਾਰ ਆ ਜੇ ਤਾਂ ਗੱਲ ਜਿਹੜੀ ਆ ਹੋਰ ਹੀ ਬਣ ਜੇ, ਕਿਉਂਕਿ ਪਹਿਲਾਂ ਲੰਬੀ ਤੋਂ ਹੀ ਬਾਦਲ ਪਰਿਵਾਰ ਨੂੰ ਹਰਾਇਆ, ਕਿਤੇ ਇੱਥੋਂ ਮੈਨੂੰ ਵੀ ਸੁਭਾਗ ਪ੍ਰਾਪਤ ਹੋਵੇ ਹੋ ਜੇ ਇਹ?
ਜੇ ਬਾਦਲ ਪਰਿਵਾਰ ਖੁਦ ਆ ਜਾਂਦਾ ਤਾਂ ਲੋਕਾਂ ਨੇ ਹੋਰ ਵਿਰੋਧ ਦੇ ਵਿੱਚ ਖੜੇ ਹੋਣਾ ਸੀ ਤੇ ਸਾਨੂੰ ਇਲੈਕਸ਼ਨ ਬਹੁਤ ਸੌਖਾ ਹੋ ਜਾਣਾ।
ਹਾਂ ਹੂੰ ਤੁਹਾਨੂੰ ਸਵਾਦ ਆਉਣਾ ਸੀ ਫਿਰ ਲੜਨ ਦਾ ਵੀ ਜੇ ਬਾਦਲ ਪਰਿਵਾਰ?
ਹਾਂ ਸਾਂ ਬਹੁਤ ਵੱਡੀ ਗੱਲ ਹੈ, ਜੇ ਕਿਸੇ ਵੱਡੇ ਬੰਦੇ ਨਾਲ ਲੜਦੇ ਹੋ ਤਾਂ ਤੁਹਾਨੂੰ ਉਹਨੂੰ ਹਰਾਉਣ ਦਾ ਸਵਾਦ ਹੋਰ ਹੀ ਹੁੰਦਾ।
ਹਾਂ ਹੂੰ ਤਾਂ ਤੁਹਾਨੂੰ ਕੀ ਲੱਗਦਾ, ਜਿਵੇਂ ਤੁਸੀਂ ਗੱਲ ਕਰੀ ਆ ਕਿ ਬਾਦਲ ਪਰਿਵਾਰ ਖੁਦ ਭੱਜਿਆ, ਤੁਹਾਨੂੰ ਕੀ ਲੱਗਦਾ ਕਿ ਕਿਉਂ ਭੱਜੇ ਹੋ ਸਕਦੇ ਆ ਜਾਂ ਇਹ ਸੀਟ ਕਿਉਂ ਛੱਡੀ ਹੋ ਸਕਦੀ ਆ?
ਉਹਨਾਂ ਨੇ ਇਹ ਸੀਟ ਇਸੇ ਕਰਕੇ ਛੱਡੀ ਹੈ ਕਿ ਪਿਛਲੀ ਵਾਰੀ ਜਿੰਨੇ ਵੀ ਉਹਨਾਂ ਦੇ ਜਿਹੜੇ ਹੁਣ ਸਾਡੇ ਅਕਾਲੀ ਦਲ ਦੇ ਕੈਂਡੀਡੇਟ ਹੈ, ਉਹ ਵੀ ਗੁਰੂ ਸਾਹਿਬ ਤੋਂ ਇਲੈਕਸ਼ਨ ਲੜੇ ਸੀ ਤੇ ਉਹਨਾਂ ਨੂੰ ਵੀ ਆਮ ਬੰਦੇ ਨੇ ਹਰਾਇਆ।
ਹੂੰ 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 ਹੂੰ
ਉਵੇਂ ਹੀ ਸੁਖਬੀਰ ਸਿੰਘ ਬਾਦਲ ਜਲਾਲਾਬਾਦ ਤੋਂ ਲੜੇ ਸੀ, ਉਹਨਾਂ ਨੂੰ ਵੀ ਗੋਲਡੀ ਕੰਬੋਜ ਜੀ ਨੇ ਹਰਾਇਆ।
ਹੂੰ ਜੀ
ਤੇ ਜਦੋਂ ਉਹ ਆਪਦੀਆਂ ਹੀ ਸੀਟਾਂ ਜਿਹੜਾ ਲੜ ਰਿਹਾ ਐਮਪੀ ਉਹ ਵੀ ਹਾਰਿਆ ਤੇ ਸੁਖਬੀਰ ਸਿੰਘ ਬਾਦਲ ਵੀ ਆਇਆ, ਤੇ ਬਾਦਲ ਦਾ ਹੌਸਲਾ ਕਿੱਥੋਂ ਬਣਾ ਜਿੱਥੋਂ ਲੜਨ ਦਾ?
ਹੂੰ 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 ਤਾਂ ਤਾਂ ਕਰਕੇ ਗਏ ਨੇ।
ਹੂੰ ਤਾਂ ਕਰਕੇ
ਘੁਬਾਇਆ ਪਰਿਵਾਰ ਆ, ਕਹਿੰਦੇ ਦਬਦਬਾ ਘੁਬਾਇਆ ਪਰਿਵਾਰ ਦਾ ਵੀ ਜਿਹੜਾ ਹੈਗਾ ਉਹ ਪੂਰਾ ਆ, ਘੁਬਾਇਆ ਪਰਿਵਾਰ ਦੇ ਵੱਲੋਂ ਵੀ ਪੂਰਾ ਪੂਰਾ ਜ਼ੋਰ ਜਿਹੜਾ ਲਾਇਆ ਜਾ ਰਿਹਾ
ਘੁਬਾਇਆ ਪਰਿਵਾਰ ਇੱਥੇ ਬਰਾਦਰੀ ਦੇ ਨਾਂ ਤੇ ਇਲੈਕਸ਼ਨ ਲੜਦਾ ਸੀ, ਪਰ ਘੁਬਾਇਆ ਪਰਿਵਾਰ ਨੂੰ ਜਿਹੜਾ ਅੱਜ ਬਰਾਦਰੀ ਦਾ ਸਾਥ ਨਹੀਂ ਮਿਲ ਰਿਹਾ, ਕਿਉਂਕਿ ਅੱਜ ਜਿਹੜੇ ਬਰਾਦਰੀ ਦੇ ਕੋਈ ਵੀ ਬੱਚੇ ਹੈ ਉਹ ਪੜ੍ਹ ਲਿਖ ਗਏ ਹੈ।
ਜੀ। ਹੂੰ ਹੂੰ ਹੂੰ
ਪੜ੍ਹ ਲਿਖਣ ਕਰਕੇ ਉਹਨਾਂ ਦੀ ਸੋਚ ਇਹ ਹੋ ਗਈ ਹੈ ਕਿ ਸਾਨੂੰ ਜੇ ਜਿਹੜੀ ਸਰਕਾਰ ਕੰਮ ਦਿੰਦੀ ਹੈ ਅਸੀਂ ਉਸ ਦੇ ਹੱਕ ਵਿੱਚ ਜਾਵਾਂਗੇ।
ਹੂੰ ਹੂੰ
ਅੱਜ ਘੁਬਾਇਆ ਪਰਿਵਾਰ ਆਪਦੀ ਜਿਹੜੇ ਬਰਾਦਰੀ ਦੇ ਪਿੰਡ ਕਹਿੰਦਾ ਸੀ ਉਹਨਾਂ ਵਿੱਚ ਵੀ ਪਿਛੜ ਰਿਹਾ, ਕਿਉਂਕਿ ਮਗਰਲੇ ਪੱਚੀਆਂ ਸਾਲਾਂ ਤੋਂ ਅਕਾਲੀ ਦਲ ਨਾਲ ਰਲ ਕੇ, ਕਾਂਗਰਸ ਨਾਲ ਰਲ ਕੇ ਦਸ ਸਾਲ ਘੁਬਾਇਆ ਸਾਹਿਬ ਐਮਪੀ ਰਹਿ ਗਏ, ਦੋ ਵਾਰੀ ਉਹਨਾਂ ਦਾ ਪਰਿਵਾਰ ਐਮਐਲਏ ਰਹਿ ਗਿਆ, ਨਾਲ ਹੀ ਸੁਖਬੀਰ ਸਿੰਘ ਬਾਦਲ ਪੰਜ ਸਾਲ ਐਮਪੀ ਰਹਿ ਗਏ, ਜੋਰਾ ਸਿੰਘ ਮਾਨ ਐਮਪੀ ਰਹਿ ਗਿਆ।
ਹੂੰ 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 ਜੀ ਹੂੰ ਜੀ ਜੀ
ਕਦੇ ਹੋਇਆ ਕਿ ਸਾਰੇ ਫਿਰੋਜ਼ਪੁਰ ਦੇ ਵਿੱਚ ਕੋਈ ਉਹਨਾਂ ਨੇ ਸੈਂਟਰ ਤੋਂ ਜਿਹੜੀਆਂ ਰੇਲਵੇ ਦੀਆਂ ਨੌਕਰੀਆਂ ਆਈਆਂ ਉਹਦੇ 'ਚ ਕੋਈ ਹਿੱਸਾ ਮੰਗਿਆ?
ਹੂੰ ਹੂੰ
ਸੈਂਟਰ ਨੇ ਜੇ ਫੌਜ ਦੀ ਭਰਤੀ ਕੀਤੀ ਹੈ ਜਾਂ ਸੀਆਰਪੀ ਦੀ ਭਰਤੀ ਕੀਤੀ ਹੈ ਉਹਦੇ 'ਚ ਹਿੱਸਾ ਮੰਗਿਆ, ਇੱਕ ਵੀ ਆਵਾਜ਼ ਨਹੀਂ ਉਠਾਈ।
ਜੀ ਜੀ
ਪੰਜਾਬ ਦੇ ਜਿਹੜੇ ਕੋਟੇ ਘਟਾਏ ਗਏ ਆ, ਪਾਉਂਦੀ ਸੀਆਰਪੀ ਦੇ ਵਿੱਚ ਘਟਾਇਆ ਗਿਆ, ਪਾਉਂਦੀ ਬੀਐਸਐਫ ਦੇ ਵਿੱਚ ਘਟਾਇਆ ਗਿਆ, ਪਾਉਂਦੀ ਫੌਜ ਦੇ ਵਿੱਚ ਘਟਾਇਆ ਗਿਆ, ਉਹਦੇ ਇਹਨਾਂ ਬੰਦਿਆਂ ਨੇ ਇੱਕ ਵੀ ਆਵਾਜ਼ ਨਹੀਂ ਦਿੱਤੀ।
ਹੂੰ ਹੂੰ
ਇਹ ਜ਼ਰੂਰ ਹੈ ਕਿ ਆਪਦੇ ਪਰਿਵਾਰਕ ਮੈਂਬਰਾਂ ਨੂੰ ਨੌਕਰੀਆਂ, ਲੋਕਾਂ ਦੀਆਂ ਨੌਕਰੀਆਂ ਦੇ ਸੌਦਿਆਂ 'ਚ ਆਪਦੇ ਪਰਿਵਾਰਕ ਮੈਂਬਰਾਂ ਨੂੰ ਨੌਕਰੀਆਂ ਜ਼ਰੂਰ ਦਵਾ।
ਹੂੰ ਇਹ ਗੱਲਾਂ ਤੁਹਾਡੇ ਸਾਹਮਣੇ ਆਈਆਂ ਜਿਹੜੇ ਤੁਸੀਂ ਪਰਿਵਾਰਕ ਮੈਂਬਰ ਨੌਕਰੀ ਦੀ ਗੱਲ ਕਰ ਰਹੇ ਹੋ?
ਇਹ ਸਾਹਮਣੇ ਆ ਜੀ ਸਾਰੀਆਂ, ਲੋਕਾਂ ਨੂੰ ਵੀ ਪਤਾ।
ਹੂੰ ਹੂੰ ਅੱਛਾ, ਉਹਨਾਂ ਦਾ ਤਾਂ ਜਿਵੇਂ ਤੁਸੀਂ ਕਿਹਾ ਕਿ ਘੁਬਾਇਆ ਸਾਹਿਬ ਵੀ ਜਿਹੜੇ ਹੈਗੇ ਆ ਉਹ ਉੱਥੋਂ ਸੱਤਾ ਦੇ ਵਿੱਚ ਰਹੇ ਨੇ, ਸੁਖਬੀਰ ਸਿੰਘ ਬਾਦਲ ਵੀ ਰਹੇ ਨੇ, ਤਾਂ ਲੋਕ ਉਹਨਾਂ ਦੇ ਕੋਈ ਕੰਮਾਂ ਦੀ ਗੱਲ ਕਰਦੇ ਨੇ ਕਿ ਉਹਨਾਂ ਨੇ ਆਹ ਸਾਲਾਂ ਦੇ ਵਿੱਚ ਰਹਿ ਕੇ ਆਹ ਕੰਮ ਕੀਤੇ, ਜਾਂ ਸਿਰਫ ਇਹੀ ਗਿਣਾਉਂਦੇ ਨੇ ਕਿ ਉਹਨਾਂ ਨੇ ਤਾਂ ਆਹ ਕੁਝ ਕੀਤਾ ਹੀ ਨਹੀਂ?
ਕੀਤਾ ਤਾਂ ਉਹਨਾਂ ਨੇ ਕੁਛ ਵੀ ਨਹੀਂ ਜੀ, ਉਹ ਲੋਕਾਂ ਨੂੰ ਗਿਣਾਉਣ ਦੀ ਲੋੜ ਹੀ ਨਹੀਂ ਪੈਂਦੀ।
ਹਾਂ ਹਾਂ
ਮੇਰਾ ਖਿਆਲ ਕੰਮ ਕਰਨਾ ਤਾਂ ਅਲੱਗਾ ਗੱਲ ਹੈ।
ਹੂੰ
ਪਚਾਨਵੇਂ ਪਰਸੈਂਟ ਪਿੰਡਾਂ ਜਾਂ ਸ਼ਹਿਰਾਂ ਦੇ ਵਿੱਚ ਇਹਨਾਂ ਦੇ ਦਰਸ਼ਨ ਹੀ ਨਹੀਂ ਹੋਏ, ਲੋਕ
ਜੀ ਹੂੰ ਦਰਸ਼ ਮਤਲਬ ਪਹੁੰਚ ਹੀ ਨਹੀਂ ਹੋਈ ਇਹਨਾਂ ਦੀ, ਹੂੰ ਤਾਂ ਫਿਰ ਉਹ ਕਿਹੜੇ ਹਲਕੇ ਨੇ ਜਿਨ੍ਹਾਂ 'ਚ ਕਹਿੰਦੇ ਨੇ ਕਿ ਅਸੀਂ ਤਾਂ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਰਾਜਨੀਤੀ ਕਰਦੇ ਰਹੇ ਹਾਂ?
ਗਏ ਹੀ ਨਹੀਂ ਜੀ। ਪਤਾ ਨਹੀਂ ਕਿਹੜੇ ਹਲਕੇ। ਅਸੀਂ ਆ ਅਬੋਹਰ ਪੁੱਛ ਲਓ, ਮਲੋਟ ਪੁੱਛ ਲਓ, ਮੁਕਤਸਰ ਪੁੱਛ ਲਓ, ਫਿਰੋਜ਼ਪੁਰ ਸ਼ਹਿਰ ਛਾਉਣੀ ਪੁੱਛ ਲਓ, ਗੁਰੂ ਸਾਹਿਬ ਪੁੱਛ ਲਓ, ਕਿਸੇ ਹਲਕੇ 'ਚ ਇਹੋ ਜਿਹੀ ਆਵਾਜ਼ ਹੀ ਨਹੀਂ।
ਹੂੰ ਹੂੰ
ਜੇ ਆਪਦੇ ਘਰੇ ਜ਼ਰੂਰ ਕਬਾਇਆ, ਪਿੰਡ 'ਚ ਜ਼ਰੂਰ ਹੋ ਸਕਦਾ ਲੋਕ ਦਰਸ਼ਨ ਕਰ ਲੈਂਦੇ ਹੋਣ।
ਹੂੰ ਭਾਜਪਾ ਨੂੰ ਮੰਨਦੇ ਹੋ ਰੇਸ ਦੇ ਵਿੱਚ? ਭਾਜਪਾ ਰੇਸ ਦੇ ਵਿੱਚ ਹੈ?
ਪੰਜਾਬ ਦੇ ਵਿੱਚ ਭਾਜਪਾ ਦਾ ਰੇਸ ਦੇ ਵਿੱਚ ਹੋਣਾ ਬਹੁਤ ਔਖੀ ਗੱਲ ਹੈ ਕਹਿਣਾ ਕਿ ਭਾਜਪਾ ਰੇਸ ਦੇ ਵਿੱਚ ਹੈ। ਪੰਜਾਬ ਦੇ ਵਿੱਚ ਜਿਹੜਾ ਭਾਜਪਾ ਦਾ ਕਿਸਾਨਾਂ ਨਾਲ ਧੱਕਾ ਕਰਨਾ, ਛੋਟੇ ਦੁਕਾਨਦਾਰਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਨਾ, ਅਡਾਨੀਆਂ ਅੰਬਾਨੀਆਂ ਦੇ ਹੱਥ ਜਿਹੜੇ ਸਾਰੇ ਕਾਰੋਬਾਰ ਵੇਚਣਾ ਤੇ ਛੋਟੇ ਦੁਕਾਨਦਾਰਾਂ ਨੂੰ ਜੀ ਐਸ ਟੀ ਤੇ ਨੋਟਬੰਦੀ ਦੇ ਨਾਲ ਕੁਚਲਣਾ, ਇਹ ਸਾਰੇ ਏਜੰਡੇ ਅੱਜ ਪੰਜਾਹ ਪਰਸੈਂਟ ਸਾਡੇ ਸ਼ਹਿਰਾਂ ਦੇ ਦੁਕਾਨਦਾਰ ਬੇਰੁਜ਼ਗਾਰੀ ਦਾ ਕੰਮ ਕਰ ਰਹੇ ਹੈ।
ਹੂੰ ਹੂੰ
ਉਹਨਾਂ ਦੀਆਂ ਦੁਕਾਨਾਂ 'ਤੇ ਕੋਈ ਕਮਾਈ ਕਮਾਈ ਨਹੀਂ ਹੋ ਰਹੀ, ਕਿਉਂਕਿ ਭਾਜਪਾ ਨੇ ਅਡਾਨੀਆਂ ਅੰਬਾਨੀਆਂ ਦੇ ਥਰੂ ਵੱਡੇ ਮੌਲਾਂ, ਵੱਡੇ ਕਾਰੋਬਾਰੀਆਂ ਜਾਂ ਆਨਲਾਈਨ ਸਿਸਟਮ ਨੂੰ ਸ਼ਹਿ ਦਿੱਤੀ ਹੋਈ ਹੈ। ਇਸ ਕਰਕੇ ਭਾਜਪਾ ਨੂੰ ਕੋਈ ਵੀ ਫਿਰਕਾ ਪਸੰਦ ਨਹੀਂ ਕਰਦਾ। ਸਾਡਾ ਮਜ਼ਦੂਰ ਵੀ ਜਿਹੜਾ ਭਾਜਪਾ ਨੇ ਜਿਹੜੇ ਫੰਡ ਹੈ ਸਾਰੇ ਰੋਕੇ ਹੋਏ ਪੰਜਾਬ ਦੇ, ਉਹਦੇ ਕਰਕੇ ਮਜ਼ਦੂਰ ਵੀ ਔਖਾ।
ਬਰਾੜ ਸਾਹਿਬ, ਇੱਕ ਸਵਾਲ ਹੋਰ ਵਿਰੋਧੀ ਜਿਹੜਾ ਬੜਾ ਉਠਾਉਂਦੇ ਨੇ, ਵਿਰੋਧੀ ਕਹਿੰਦੇ ਨੇ ਕਿ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਟਿਕਟਾਂ ਦੇਣ ਦੀਆਂ ਗੱਲਾਂ ਆਮ ਆਦਮੀ ਪਾਰਟੀ ਕਰਦੀ ਸੀ। ਕਹਿੰਦੇ ਠੀਕ ਆ, ਮੰਨ ਲਿਆ ਪਿਛਲੀ ਵਾਰੀ ਭਾਈ ਦਿੱਤੀਆਂ ਤਾਂ ਉਹ ਐਮ ਐਲ ਏ ਐਮ ਜਿਹੜੇ ਹੈਗੇ ਨੇ ਐਮ ਐਲ ਏ ਵੀ ਜਿੱਤੇ, ਉਸ ਤੋਂ ਮੰਤਰੀ ਬਣਾਤੇ। ਕਹਿੰਦੇ ਐਤਕੀ ਆਪਣੇ ਹੀ ਐਮ ਐਲ ਏ ਨੂੰ, ਮੰਤਰੀਆਂ ਨੂੰ ਜਾਂ ਫਿਰ ਕੁਝ ਕੁ ਦਲ ਬਦਲੋਂ ਟਿਕਟਾਂ ਦਿੱਤੀਆਂ। ਕਹਿੰਦੇ ਉਹ ਆਮ ਘਰਾਂ ਦੇ ਧੀਆਂ ਪੁੱਤ ਉਹ ਐਤਕੀ ਕਿੱਧਰ ਗਏ? ਪੈਂਚਰ ਲਾਉਣ ਵਾਲਾ, ਚਾਹ ਦੀ ਦੁਕਾਨ ਤੇ ਕੰਮ, ਐਤਕੀ ਲੱਭੇ ਨਹੀਂ ਕਹਿੰਦੇ ਆਮ ਆਦਮੀ ਪਾਰਟੀ ਨੂੰ ਕੋਈ।
ਇਹ ਕੁਛ ਗੱਲਾਂ ਇਹੋ ਜਿਹੀਆਂ ਹੋ ਜਾਂਦੀਆਂ ਜਿਹੜੀਆਂ ਪਾਰਟੀ ਲਈ ਜ਼ਰੂਰੀ ਹੋ ਜਾਂਦੀਆਂ। ਜਦੋਂ ਪਾਰਲੀਮੈਂਟ ਇਲੈਕਸ਼ਨ ਆਉਂਦਾ ਤੇ ਪਾਰਲੀਮੈਂਟ ਦੇ ਇਲੈਕਸ਼ਨ ਦੇ ਵਿੱਚ ਕੁਛ ਨਾ ਕੁਛ ਫੇਸ ਦੇਣੇ ਪੈਂਦੇ, ਕਿਉਂਕਿ ਇਲੈਕਸ਼ਨ ਵੱਡਾ ਹੁੰਦਾ।
ਜੀ ਜੀ ਹੂੰ
ਜਿਹੜੀਆਂ ਇਹ ਸੀਟਾਂ ਖਾਲੀ ਆਉਣੀਆਂ, ਇਹ ਆਮ ਆਮ ਘਰਾਂ ਦੇ ਬੱਚਿਆਂ ਕੋਲ ਹੀ ਜਾਣਗੀਆਂ। ਅੱਗੇ ਕਿਹੜਾ ਆਮ ਆਦਮੀ ਪਾਰਟੀ ਨੇ ਜੇ ਆਮ ਘਰਾਂ ਦੇ ਬੰਦ ਬੱਚਿਆਂ ਨੂੰ ਮੰਤਰੀ ਬਣਾਤੇ, ਤੇ ਆਮ ਘਰਾਂ ਦੇ ਬੱਚਿਆਂ ਲਈ ਅੱਗੇ ਵੀ ਜਿਹੜੀਆਂ ਚੇਅਰਮੈਨੀਆਂ ਦਿੱਤੀਆਂ ਗਈਆਂ, ਸਟੇਟ ਲੈਵਲ ਦੀਆਂ ਚੇਅਰਮੈਨੀਆਂ ਉਹਨਾਂ ਲੋਕਾਂ ਨੂੰ ਦਿੱਤੀਆਂ ਗਈਆਂ ਜਿਨ੍ਹਾਂ ਨੂੰ ਕਦੇ ਸੁਣਿਆ ਹੀ ਨਹੀਂ ਸੀ।
ਹੂੰ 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 ਹੂੰ
ਅੱਗੇ ਕੀ ਜਿਹੜੀਆਂ ਚੇਅਰਮੈਨੀਆਂ ਜਿਹੜੀਆਂ ਕਿਸੇ ਸਾਬਕਾ ਮੰਤਰੀ, ਸਾਬਕਾ ਐਮ ਪੀ ਨੂੰ ਦਿੱਤੀਆਂ ਜਾਂਦੀਆਂ, ਉਹ ਸਾਡੇ ਆਮ ਘਰਾਂ ਦੇ ਬੱਚਿਆਂ ਨੂੰ ਚੇਅਰਮੈਨੀਆਂ ਦਿੱਤੀਆਂ।
ਤੁਸੀਂ ਸਿਆਸਤ ਨੂੰ ਕਿਵੇਂ ਵੱਖ ਮੰਨਦੇ ਹੋ? ਆਮ ਆਦਮੀ ਪਾਰਟੀ ਦੀ ਸਿਆਸਤ ਨੂੰ, ਚਾਹੇ ਸ਼੍ਰੋਮਣੀ ਅਕਾਲੀ ਦਲ ਆ, ਚਾਹੇ ਬੀਜੇਪੀ ਆ, ਚਾਹੇ ਕਾਂਗਰਸ ਆ, ਉਹਨਾਂ ਦੇ ਨਾਲੋਂ ਬਰਾੜ ਸਾਹਿਬ ਤੁਸੀਂ ਵੱਖ ਕਿਵੇਂ ਮੰਨਦੇ ਹੋ ਕਿ ਨਹੀਂ ਯਾਰ ਇਹ ਵੱਖ ਹੈ?
ਵੱਖ ਇਹ ਹੈ ਜੀ ਕਿ ਅਸੀਂ ਵਿਸ਼ਵਾਸ ਰੱਖਦੇ ਹਾਂ, ਆਮ ਆਦਮੀ ਪਾਰਟੀ ਵਿਸ਼ਵਾਸ ਰੱਖਦੀ ਹੈ ਆਮ ਵੋਟਰ ਤੱਕ ਪਹੁੰਚ ਕਰਨੀ।
ਜੀ।
ਅਕਾਲੀ ਦਲ ਜਾਂ ਬੀਜੇਪੀ ਜਾਂ ਕਾਂਗਰਸ ਇਹ ਵਿਸ਼ਵਾਸ ਰੱਖਦੀ ਹੈ ਡੰਡੇ ਦੀ ਰਾਜਨੀਤੀ ਹੈ ਕਿ ਅਸੀਂ ਇੱਕ ਸਰਪੰਚ ਕੋਲੇ ਜਾ ਕੇ ਬਹਿ ਗਏ ਤੇ ਸਾਡਾ ਧੜੱਲੇਦਾਰ ਸਰਪੰਚ ਹੈ, ਜਿਵੇਂ ਸੁਖਬੀਰ ਸਿੰਘ ਬਾਦਲ ਕਹਿੰਦੇ ਆ ਸਾਡਾ ਦਬਦਬਾ ਹੈ ਉਹ ਕਹਿੰਦੇ ਵੀ ਸਾਡਾ ਸਰਪੰਚ ਹੀ ਡੰਡੇ ਨਾਲ ਵੋਟਾਂ ਪਵਾ ਦੂਗਾ।
ਜੀ, ਜੀ।
ਇਸ ਕਰਕੇ ਆਮ ਆਦਮੀ ਪਾਰਟੀ ਆਮ ਲੋਕਾਂ 'ਚ ਵਿਸ਼ਵਾਸ ਰੱਖਦੀ ਹੈ ਕਿ ਹਰੇਕ ਵੋਟਰ ਬਰਾਬਰ ਹੈ, ਹਰੇਕ ਦੀ ਪਹੁੰਚ ਬਰਾਬਰ ਹੈ ਤੇ ਆਪਾਂ ਹਰੇਕ ਨੂੰ ਪਹੁੰਚ ਕਰੀਏ। ਅਕਾਲੀ ਦਲ ਵਾਲੇ ਤੁਸੀਂ ਵੇਖ ਲਿਆ, ਇਹ ਕਿਸੇ ਵੱਡੇ ਘਰੇ ਜਾਂਦੇ ਆ, ਇਹੀ ਹਾਲ ਭਾਜਪਾ ਦਾ ਹੈ ਜਾਂ ਕਾਂਗਰਸ ਦਾ ਹੈ। ਉਸ ਕਿਸਮ ਦੀ ਰਾਜਨੀਤੀ ਆਮ ਆਦਮੀ ਪਾਰਟੀ ਨਹੀਂ ਕਰਦੀ। ਆਮ ਆਦਮੀ ਪਾਰਟੀ ਆਮ ਲੋਕਾਂ ਦੇ ਵਿੱਚ ਜਾ ਕੇ ਰਾਜਨੀਤੀ ਕਰਦੀ।
ਜੀ ਬਰਾੜ ਸਾਹਿਬ, ਨਸ਼ੇ ਤੇ ਜਿਹੜੇ ਵਿਰੋਧੀ ਨੇ ਉਹ ਬੜਾ ਘੇਰਦੇ ਨੇ ਆਮ ਆਦਮੀ ਪਾਰਟੀ ਨੂੰ, ਕਹਿੰਦੇ ਨੇ ਕਿ ਜਿਹੜੇ ਤਿੰਨਾਂ ਚਾਰਾਂ ਮਹੀਨਿਆਂ ਦੇ ਵਿੱਚ ਨਸ਼ਾ ਖਤਮ ਕਰਨ ਦੀ ਗੱਲ ਕਰਦੇ ਸੀ ਤੇ ਹੁਣ ਦੇ ਸਮੇਂ ਦੇ ਵਿੱਚ ਕਹਿੰਦੇ ਨਸ਼ਾ ਵੱਧ ਘਟਿਆ ਨਹੀਂ, ਨਸ਼ਾ ਤਾਂ ਕਿਤੇ ਜ਼ਿਆਦਾ ਜਿਹੜਾ ਹੈਗਾ ਉਹ ਵੱਧ ਗਿਆ। ਕਹਿੰਦੇ ਫਿਰ ਅੱਜ ਨਸ਼ਾ ਕੌਣ ਵੇਚ ਰਿਹਾ ਜਾਂ ਕਿੱਥੋਂ ਨਸ਼ਾ ਆ ਰਿਹਾ?
ਨਸ਼ੇ ਦੇ ਪਰਚੇ ਜਿਹੜੇ ਉਹ ਲਗਾਤਾਰ ਸਰਕਾਰ ਵੱਲੋਂ ਕੀਤੇ ਜਾ ਰਹੇ ਆ। ਕੋਈ ਵੀ ਕੰਮ ਹੈ ਜਿਹੜਾ ਆਪਾਂ ਕੋਈ ਮਕਾਨ ਵੀ ਵੱਢ ਲਈਏ ਤਾਂ ਉਹ ਦੋ ਚਾਰ ਸਾਲ ਰਹਿੰਦਾ ਪਾਉਣ ਨੂੰ।
ਹੂੰ
ਨਸ਼ੇ ਲਈ ਸਰਕਾਰ ਵਚਨਬੱਧ ਹੈ ਕਿ ਹਰ ਹਾਲਤ 'ਚ ਨਸ਼ੇ ਨੂੰ ਖਤਮ ਕੀਤਾ ਜਾਊਗਾ। ਬਹੁਤ ਸਾਰੇ ਵੱਡੇ ਵਪਾਰੀਆਂ ਨੂੰ ਠੱਲ ਪਾਈ ਗਈ ਹੈ, ਪਰ ਮੈਂ ਨਹੀਂ ਕਹਿੰਦਾ ਕਿ ਸੌ ਪਰਸੈਂਟ ਘੱਟ ਹੋ ਗਿਆ, ਕੋਈ ਵੀਹ ਪੰਜਾਹ ਪਰਸੈਂਟ ਘਟਿਆ ਵੀ ਹੈ ਕਈਆਂ ਥਾਵਾਂ 'ਤੇ।
ਹੂੰ ਹੂੰ
ਲੋਕਾਂ ਦਾ ਸਹਿਯੋਗ ਵੀ ਚਾਹੀਦਾ ਤੇ ਨਸ਼ਾ ਖਤਮ ਕਰ ਦਿੱਤਾ ਜਾਊਗਾ।
ਹੂੰ ਪਰ ਵਿਰੋਧੀ ਕਹਿੰਦੇ ਨੇ ਕਿ ਜਿਹੜੀਆਂ ਗੱਲਾਂ ਤਿੰਨਾਂ ਚਾਰਾਂ ਮਹੀਨਿਆਂ 'ਚ ਖਤਮ ਕਰਨੀਆਂ ਕੀ ਹੁੰਦੀਆਂ ਸੀ, ਕਹਿੰਦੇ ਉਹ ਹੋਈਆਂ ਨਹੀਂ, ਪੂਰੀਆਂ ਨਹੀਂ ਹੋ ਰਹੀਆਂ।
ਜੇ ਸੱਤਰ ਸਾਲਾਂ 'ਚ ਜਿਹੜਾ ਕੁਛ ਇਹਨਾਂ ਨੇ ਵਿਗਾੜਿਆ ਉਹ ਅਸੀਂ ਪੰਜਾਂ ਸਾਲਾਂ 'ਚ ਕਵਰ ਕਰ ਗਏ ਤਾਂ ਬੜੀ ਵੱਡੀ ਗੱਲ ਹੈ।
ਹੂੰ
ਅੱਜ ਤੋਂ ਪੰਜਾਂ ਸਾਲਾਂ ਨੂੰ ਨਾ ਤਾਂ ਕੋਈ ਸਰਕਾਰੀ ਸਕੂਲ ਉਹ ਜਿਹਾ ਨਜ਼ਰ ਆਊਗਾ ਜਿਹੜਾ ਪ੍ਰਾਈਵੇਟ ਸਕੂਲ ਨਾਲੋਂ ਮਾੜਾ ਹੋਊਗਾ, ਕਿਉਂਕਿ ਸਾਰੇ ਪਿੰਡਾਂ ਦੇ ਸਕੂਲਾਂ ਦੇ ਵਿੱਚ ਕਿਤੇ ਕਮਰੇ ਆਏ ਹੈ, ਕਿਤੇ ਉੱਥੇ ਕੰਮ ਚੱਲੀ ਜਾ ਰਿਹਾ।
ਜੀ ਹੂੰ
ਨਾ ਕੋਈ ਹਸਪਤਾਲ ਇਹੋ ਜਿਹਾ ਹੋਊਗਾ ਜਿਹਦੇ 'ਚ ਇਲਾਜ ਫ੍ਰੀ ਨਾ ਹੋਊਗਾ।
ਜੀ ਜੀ
ਸੁਧਾਰ ਹੋਇਆ, ਟਾਈਮ ਜ਼ਰੂਰ ਲੱਗੂਗਾ। ਤਿੰਨਾਂ ਸਾਲਾਂ ਦੇ ਵਿੱਚ ਤੁਸੀਂ ਤੁਹਾਨੂੰ ਹਰੇਕ ਗੱਲ ਦਾ ਜਵਾਬ ਆਪੇ ਮਿਲ ਜੂਗਾ ਲੋਕਾਂ ਨੂੰ।
ਤੇ ਨਸ਼ੇ ਨੂੰ ਹੀ ਮੰਨਦੇ ਹੋ ਕਿ ਠੱਲ ਪੰਜ ਸਾਲਾਂ ਦੇ ਵਿੱਚ ਪਊ?
ਹਰ ਹਾਲਤ 'ਚ ਠੱਲ ਪਊਗੀ।
ਜੀ। ਜੇਕਰ ਲੋਕ ਪਾਰਲੀਮੈਂਟ ਦੇ ਵਿੱਚ ਬਰਾੜ ਸਾਹਿਬ ਤੁਹਾਨੂੰ ਭੇਜਦੇ ਨੇ ਤਾਂ ਜੇਕਰ ਤੁਹਾਡੇ ਹਲਕੇ ਦੀ ਗੱਲ ਕਰਾਂ ਤਾਂ ਕਿਹੜੀਆਂ ਐਸੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਡੀ ਉਂਗਲਾਂ ਤੇ ਨੇ ਕਿ ਆਹ ਗੱਲਾਂ ਸੁਖਬੀਰ ਸਿੰਘ ਬਾਦਲ ਨਹੀਂ ਕਰ ਪਾਏ, ਘੁਬਾਇਆ ਪਰਿਵਾਰ ਨਹੀਂ ਕਰ ਪਾਇਆ, ਪਰ ਜੇ ਬਰਾੜ ਸਾਹਿਬ ਜਾਂਦੇ ਨੇ ਤਾਂ ਇਹ ਗੱਲਾਂ ਮੈਂ ਪਹਿਲ ਦੇ ਆਧਾਰ ਤੇ ਜ਼ਰੂਰ ਕਰੂੰਗਾ?
ਸਭ ਤੋਂ ਪਹਿਲਾਂ ਤਾਂ ਬਾਰਡਰ ਨੂੰ ਖੁਲ੍ਹਾਉਣ ਦੀ ਗੱਲ ਹੈ, ਜਿਹੜਾ ਹੁਸੈਨੀ ਵਾਲਾ ਬਾਰਡਰ ਹੈ ਉਹਨੂੰ ਪਹਿਲ ਦੇ ਆਧਾਰ 'ਤੇ ਖੁਲ੍ਹਾਉਣਾ ਹੈ, ਕਿਉਂਕਿ ਜੇ ਉਹ ਖੁੱਲ੍ਹ ਜਾਂਦਾ ਤਾਂ ਸਾਡਾ ਜਿਹੜਾ ਵਪਾਰ ਹੈ, ਸਾਡਾ ਜਿਹੜਾ ਅੱਜ ਬਾਰਡਰ ਦੇ ਉੱਤੇ ਸ਼ਹਿਰ ਖਤਮ ਹੋਇਆ, ਜਲਾਲਾਬਾਦ ਤੋਂ ਲੈ ਕੇ ਗੁਰੂ ਸਾਹਿਬ, ਫਿਰੋਜ਼ਪੁਰ, ਇਹਨਾਂ 'ਚ ਵਪਾਰ ਦੇ ਬਹੁਤ ਵੱਡੇ ਸਾਧਨ ਬਣ ਜਾਣਗੇ।
ਜੀ, ਹੂੰ
ਉਹਦੇ ਲਈ ਲੋਕਾਂ ਨੂੰ ਰੁਜ਼ਗਾਰ ਬਹੁਤ ਮਿਲ ਜੂਗਾ। ਜਿਹੜਾ ਬਾਰਡਰ ਪੱਟੀ ਦੇ ਉੱਤੇ ਲੋਕਾਂ ਨੂੰ ਗਰੀਬੀ ਅਤੇ ਗੁਰਬਤ ਨਾਲ ਗੁਜ਼ਾਰਾ ਕਰਨਾ ਪੈ ਰਿਹਾ, ਉਹ ਬਹੁਤ ਵੱਡਾ ਰੁਜ਼ਗਾਰ ਮਿਲ ਜੂਗਾ। ਇੱਕ ਬਾਰਡਰ ਬਾਰਡਰ ਪੱਟੀ ਲਈ ਖਾਸ ਪੈਕੇਜ ਲਿਆ ਕੇ ਬਾਰਡਰ ਪੱਟੀ ਦੇ ਪਿੰਡਾਂ ਦਾ ਸੁਧਾਰ ਕਰਨਾ ਸਾਡਾ ਪਹਿਲ ਦਾ ਏਜੰਡਾ ਰਹੂਗਾ, ਕਿਉਂਕਿ ਉੱਥੇ ਇੰਨਾ ਕੁ ਬੁਰਾ ਹਾਲ ਹੈ। ਇਲੈਕਸ਼ਨ ਦੇ ਵਿੱਚ ਜਾ ਕੇ ਦੇਖਿਆ ਕਿ ਉੱਥੋਂ ਦਾ ਹਜੇ ਤੱਕ ਸੁਧਾਰ ਨਹੀਂ ਹੋ ਸਕਿਆ।
ਹੂੰ ਹੋਰ ਕਿਹੜੀਆਂ ਐਸੀਆਂ ਪ੍ਰੋਬਲਮਸ ਨੇ, ਕਿਉਂਕਿ ਤੁਸੀਂ ਪਹਿਲਾਂ ਮੁਕਤਸਰ ਦੇ ਮੁਕਤਸਰ ਦੇ ਲੋਕਾਂ ਨੇ ਫਤਵਾ ਦਿੱਤਾ, ਐਮਐਲਏ ਬਣੇ ਹੋ, ਇਸ ਇਹਨਾਂ ਹਲਕਿਆਂ ਦੇ ਵਿੱਚ ਹੁਣ ਜਿਹੜਾ ਤੁਸੀਂ ਵਿਚਰ ਰਹੇ ਹੋ, ਕਿਹੜੀਆਂ ਐਸੀਆਂ ਖਾਸ ਪ੍ਰੋਬਲਮਸ ਜਿਹੜੀਆਂ ਤੁਸੀਂ ਉਹ ਦੇਖੀਆਂ ਨੇ ਕਿ ਹਾਲੇ ਤੱਕ ਕਿਸੇ ਤੋਂ ਇਹ ਚੀਜ਼ਾਂ ਹੱਲ ਹੀ ਨਹੀਂ ਹੋਈਆਂ, ਉਹ ਖਾਸ ਪ੍ਰੋਬਲਮਸ ਕਿਹੜੀਆਂ ਨੇ ਜਿਨ੍ਹਾਂ ਤੇ ਫੋਕਸ?
ਬਹੁਤ ਸਾਰੀਆਂ ਪ੍ਰੋਬਲਮ ਜੀ, ਜਿਹਦੇ ਸੀਵਰ ਦੀਆਂ ਪ੍ਰੋਬਲਮ ਹੈ, ਜਿਹਦੇ 'ਚ ਆਪਣਾ ਬਾਰਡਰ ਪੱਟੀ 'ਤੇ ਜ਼ਮੀਨਾਂ ਜਿਹੜੀਆਂ ਉਹ ਕੱਚੀਆਂ ਜ਼ਮੀਨਾਂ ਪੱਕੀਆਂ ਕਰਨ ਦੀ ਹੈ, ਉਵੇਂ ਹੀ ਅਬੋਹਰ ਦੇ ਵਿੱਚ ਹੈ ਜਿਹੜਾ ਉਹ ਕਿੰਨੂਆਂ ਦੀ ਮੰਡੀ ਨੂੰ ਲੈ ਕੇ ਪ੍ਰੋਬਲਮ ਹੈ।
ਹੂੰ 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 ਹੂੰ
ਇਹ ਬਹੁਤ ਸਾਰੀਆਂ ਪ੍ਰੋਬਲਮ, ਅੱਡੋ ਅੱਡੀ ਹਲਕਿਆਂ ਦੀਆਂ ਅੱਡੋ ਅੱਡੀ ਸਮੱਸਿਆਵਾਂ ਜੀ।
ਹੂੰ ਤੇਰਾਂ ਜ਼ੀਰੋ ਦੀ ਗੱਲ ਕਰਦੇ ਨੇ, ਪਰ ਵਿਰੋਧੀ ਇਹ ਤੇ ਵੀ ਤੰਜ ਕੱਸਦੇ ਨੇ। ਕੀ ਲੱਗਦਾ ਕਿ ਤੇਰਾਂ ਜ਼ੀਰੋ ਦੇ ਵਿੱਚ ਵਾਕਈ ਜ਼ੀਰੋ ਕਰੋਗੇ? ਵਿਰੋਧੀ ਤਾਂ ਇਹ ਕਹਿੰਦੇ ਨੇ, ਖਾਸ ਕਰ ਸੁਖਬੀਰ ਸਿੰਘ ਬਾਦਲ ਵੀ ਕਹਿੰਦੇ ਨੇ, ਕਹਿੰਦੇ ਤੇਰਾਂ ਜ਼ੀਰੋ ਦਾ ਕਿਤੇ ਉਲਟਾ ਨਾ ਹੋ ਜਾਏ, ਕਹਿੰਦੇ ਜ਼ੀਰੋ ਤੇਰਾਂ ਨਾ ਹੋ ਜਾਏ ਕਿਤੇ ਆਮ ਆਦਮੀ ਕੋਲੇ।
ਸੁਖਬੀਰ ਸਿੰਘ ਬਾਦਲ, ਮੇਰਾ ਖਿਆਲ ਹੈ ਵੀ ਜੇ ਥੋੜ੍ਹੀ ਜਿਹੀ ਕੰਪੇਨ ਆਪਦੀ ਵਧਾ ਦੇਣ ਤਾਂ ਸਾਡੀਆਂ ਜਿਹੜੀਆਂ ਤੇਰਾਂ ਜ਼ੀਰੋ ਦੇ ਨਾਲ ਕੋਈ ਹੋਰ ਹਰਿਆਣੇ 'ਚੋਂ ਵੀ ਇੱਕ ਅੱਧੀ ਵੱਧ ਜੂਗੀ, ਕਿਉਂਕਿ ਲੋਕਾਂ ਦੀ ਜਿਹੜੀ ਨਫ਼ਰਤ ਦਾ ਪਾਤਰ ਆ ਸੁਖਬੀਰ ਸਿੰਘ ਬਾਦਲ, ਅਤੇ ਉਹ ਕਹਿਣ ਨੂੰ ਕੁਛ ਕਹੀ ਜਾਣ, ਲੋਕ ਉਹਨਾਂ ਨੂੰ ਪਸੰਦ ਨਹੀਂ ਕਰਦੇ, ਕਿਉਂਕਿ ਮਗਰਲੇ ਤੀਹ ਪੈਂਤੀ ਸਾਲਾਂ 'ਚ ਜੋ ਦੁਰਦਸ਼ਾ ਇਹਨਾਂ ਨੇ ਪੰਜਾਬ ਦੀ ਕੀਤੀ ਹੈ ਉਹ ਲੋਕਾਂ ਦੇ ਸਾਹਮਣੇ ਹੈ।
ਹੂੰ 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 ਹੂੰ
ਜੇ ਅੱਜ ਸੁਧਾਰ ਦੀਆਂ ਗੱਲਾਂ ਕਰਦੇ ਤਾਂ ਲੋਕਾਂ ਦੇ ਸਾਹਮਣੇ ਹੈ। ਤੀਹ ਪੈਂਤੀ ਸਾਲ ਇਹਨਾਂ ਨੇ ਜਿਹੜਾ ਇੱਥੇ ਗੁੰਡਾ ਰਾਜ ਕੀਤਾ ਉਹਦੇ ਲੋਕ ਵਿਰੁੱਧ 'ਚ ਹੈ।
ਤੁਸੀਂ ਕਹਿੰਦੇ ਹੋ ਨਫ਼ਰਤ ਜਿਹੜੀ ਹੈਗੀ ਉਹ ਕਰਦੇ ਨੇ, ਪਰ ਉਹ ਤਾਂ ਕਹਿੰਦੇ ਨੇ ਪੰਥਕ ਪਾਰਟੀ ਆ, ਪੰਜਾਬ ਦੇ ਲੋਕਾਂ ਲਈ ਜੋ ਪੰਥਕ ਪਾਰਟੀ ਕਰ ਸਕਦੀ ਹੈ, ਖੇਤਰੀ ਪਾਰਟੀ ਕਰ ਸਕਦੀ ਹੈ, ਕਹਿੰਦੇ ਹੋਰ ਨਹੀਂ ਕਰ ਸਕਦੀ, ਸਾਡੀ ਪਾਰਟੀ ਕਰ ਸਕਦੀ ਹੈ।
ਕੋਈ ਸ਼ੱਕ ਨਹੀਂ ਜੀ, ਜਿਹੜੀ ਗੱਲ ਉਹ ਕਹਿੰਦੇ ਆ ਵੀ ਪੰਥਕ ਪਾਰਟੀ ਹੈ, ਪੰਥਕ ਪਾਰਟੀ ਹੁੰਦੀ ਸੀ ਜਦੋਂ ਲਹਿਣਾ ਸਿੰਘ ਤੁੜ, ਮੋਹਨ ਸਿੰਘ ਤੁੜ ਵਰਗੇ ਲੀਡਰ ਸੀਗੇ, ਜਿਹੜੇ ਉਹਨਾਂ ਘਰਾਂ ਦੇ ਵਿੱਚ ਹੀ ਬੈਠੇ ਸੀ, ਜਿਹੜੇ ਸੁੱਖ ਵਿਲਾਸ ਵਰਗੇ ਹੋਟਲ ਬਣਾ ਕੇ ਆਪਦੇ ਆਪ ਨੂੰ ਪੰਥਕ ਪਾਰਟੀ ਕਹਿੰਦੇ ਆ, ਉਹ ਲੋਕਾਂ ਤੋਂ ਗੁੱਝੇ ਨਹੀਂ, ਕਹਿਣ ਨਾਲ ਨਹੀਂ ਬਣਦੀ, ਉਹ ਲੋਕਾਂ ਦੇ ਸਾਹਮਣੇ।
ਹੂੰ ਜੀ ਹੂੰ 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 ਇਹ ਸੁੱਖ ਵਿਲਾਸ ਦੀ ਗੱਲ ਚੱਲਦੀ ਆ ਤੇ ਬਾਦਲ ਪਰਿਵਾਰ ਤਾਂ ਇਹ ਵੀ ਕਹਿੰਦਾ, ਕਹਿੰਦੇ ਸੁੱਖ ਵਿਲਾਸ ਦੀ ਗੱਲ ਕਰਦੇ ਆ, ਕਹਿੰਦੇ ਹੁਣ ਤੱਕ ਤੋੜਿਆ ਕੋਈ ਨਹੀਂ, ਕਹਿੰਦੇ ਫਿਰ ਤੋੜ ਕੇ ਜੋ ਕੁਝ ਮਰਜ਼ੀ ਕਰ ਦੋ। ਸੁੱਖ ਵਿਲਾਸ ਕਹਿੰਦੇ ਸਾਡਾ ਕੋਈ ਜ਼ਿਕਰ ਨਹੀਂ, ਕਹਿੰਦੇ ਸ਼ਰੇਆਮ ਸਾਡੀਆਂ ਬੱਸਾਂ ਨੇ, ਕਹਿੰਦੇ ਸਭ ਕੁਝ ਸ਼ਰੇਆਮ।
ਉਹ ਤਾਂ ਸ਼ਰੇਆਮ ਕਰਕੇ ਤਾਂ ਲੋਕਾਂ ਨੇ ਘਰ ਨੂੰ ਤੋਰਿਆ ਜੀ।
ਹੂੰ
ਜਦੋਂ ਲੋਕਾਂ ਨੂੰ ਪਤਾ ਲੱਗਣ ਲੱਗਿਆ ਵੀ ਇੰਨੇ ਕਿਸੇ ਵੀ ਜਿਹੜਾ ਜ਼ਿਮੀਂਦਾਰ ਆ, ਕੋਈ ਵੱਡੇ ਤੋਂ ਵੱਡਾ ਜ਼ਿਮੀਂਦਾਰ ਆ, ਉਹ ਕਾਰੋਬਾਰ ਕਰਕੇ ਤਾਂ ਐਡਾ ਕੋਈ ਬਣ ਹੀ ਨਹੀਂ ਸਕਦਾ, ਅਤੇ ਉਹ ਲੋਕਾਂ ਨੂੰ ਪਤਾ ਇਸ ਗੱਲ ਦਾ ਕੋਈ ਰੌਲਾ ਨਹੀਂ।
ਹਾਂ ਹੂੰ ਹੂੰ ਅੱਛਾ, ਬਾਦਲ ਪਰਿਵਾਰ ਦਾ ਤੁਸੀਂ ਭਵਿੱਖ ਕੀ ਦੇਖਦੇ ਹੋ? ਕਿ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੋ ਤਾਂ ਵੱਖ ਕਰਕੇ ਬਾਦਲ ਪਰਿਵਾਰ ਨੂੰ ਦੇਖਦੇ ਹਾਂ, ਇਕੱਲੇ ਬਾਦਲ ਪਰਿਵਾਰ ਦਾ ਭਵਿੱਖ ਤੁਸੀਂ ਰਾਜਨੀਤੀ ਦੇ ਵਿੱਚ ਜਿਹੜਾ ਉਹ ਕੀ ਦੇਖਦੇ ਹੋ?
ਇਹ ਆ ਇੱਕ ਤਰੀਕ ਨੂੰ ਤੈਅ ਹੋ ਜਾਊਗਾ ਜੀ, ਜਿਹੜਾ ਕਿ ਜਦੋਂ ਜਿਹੜੀ ਕੋਈ ਵੀ ਸੀਟ ਅਕਾਲੀ ਦਲ ਨੂੰ ਆਉਂਦੀ ਨਜ਼ਰ ਨਹੀਂ ਆਉਂਦੀ, ਅਤੇ ਭਵਿੱਖ ਤਾਂ ਆਪੇ ਸਾਹਮਣੇ ਆ ਜਾਊਗਾ ਜੀ।
ਹਾਂ ਹੂੰ ਇਕੱਲੇ ਬਾਦਲ ਪਰਿਵਾਰ ਦਾ
ਬਾਦਲ ਪਰਿਵਾਰ ਦਾ ਹੀ ਭਵਿੱਖ ਹੈ ਜੀ ਇਹ।
ਤੇ ਸ਼੍ਰੋਮਣੀ ਅਕਾਲੀ ਦਲ ਦਾ?
ਸ਼੍ਰੋਮਣੀ ਅਕਾਲੀ ਦਲ ਤੇ ਇੱਕ ਸੰਸਥਾ ਸੀ, ਅੱਜ ਖਤਮ ਹੋਊਗੀ, ਕੱਲ੍ਹ ਨੂੰ ਫਿਰ ਦੁਬਾਰਾ ਸ਼ੁਰੂ ਹੋ ਜੂਗੀ, ਕਿਤੇ ਜਾ ਕੇ ਸਟੈਬਲਿਸ਼ ਵੀ ਹੋ ਸਕਦੀ ਹੈ।
ਹੂੰ ਹੂੰ ਹੂੰ
ਮੈਂ ਬਾਦਲ ਪਰਿਵਾਰ ਦੀ ਗੱਲ ਕਰ ਰਿਹਾ, ਬਾਦਲ ਪਰਿਵਾਰ ਨਾਲ ਜਿਹੜੀ ਲੋਕਾਂ ਦੀ ਨਫ਼ਰਤ ਹੈ ਉਹ ਵਧੀ ਹੈ, ਉਹਦੇ 'ਚ ਕੋਈ ਰੌਲਾ ਨਹੀਂ, ਸਿਰਫ ਇੱਕੋ ਗੱਲ ਕਰਕੇ ਕਿ ਉਹਨਾਂ ਦੇ ਦਬਦਬਾ ਕਰਕੇ।
ਹੂੰ ਹੂੰ।
ਲੋਕ ਦਬਦਬਾ ਦੀ ਰਾਜਨੀਤੀ ਨਹੀਂ ਚਾਹੁੰਦੇ, ਲੋਕ ਪਿਆਰ ਦੀ ਰਾਜਨੀਤੀ ਚਾਹੁੰਦੇ ਆ ਤੇ ਇਹ ਉਹ ਦਬਦਬਾ ਦੀ ਰਾਜਨੀਤੀ ਤੋਂ ਪਾਸੇ ਨਹੀਂ ਹਟ ਰਹੀ।
ਹੂੰ ਹੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹੈਗੇ ਨੇ ਅਰਵਿੰਦ ਕੇਜਰੀਵਾਲ ਤੇ ਭਗਵੰਤ ਸਿੰਘ ਮਾਨ ਵੀ ਤੁਹਾਡੇ ਹੱਕ ਦੇ ਵਿੱਚ ਜਿਹੜੇ ਉਹ ਆ ਰਹੇ ਨੇ, ਲੱਗਦਾ ਕਿ ਗੇਮ ਕੁਛ ਨਾ ਕੁਛ ਬਦਲੂਗੀ ਉਹਨਾਂ ਦੇ ਆਉਣ ਦੇ ਨਾਲ, ਰੈਲੀ ਦੇ ਨਾਲ?
ਬਦਲੀ ਹੈ ਜੀ। ਮਾਨ ਸਾਹਿਬ ਨੇ ਤਿੰਨ ਰੋਡ ਸ਼ੋਅ ਕੀਤੇ ਹੈ, ਮਲੋਟ, ਫਾਜ਼ਿਲਕਾ ਤੇ ਜਲਾਲਾਬਾਦ 'ਚ।
ਹੂੰ ਹੂੰ
ਤੁਸੀਂ ਵੇਖਿਆ ਹੋਣਾ ਬਹੁਤ ਵੱਡਾ ਇਕੱਠ ਹੋਇਆ ਤੇ ਬਹੁਤ ਵੱਡਾ ਹੁੰਗਾਰਾ ਹੈ ਤੇ ਉਹਨਾਂ ਰੋਡ ਸ਼ੋਆਂ ਤੋਂ ਮਗਰੋਂ ਕੋਈ ਪਿੰਡ ਨਹੀਂ ਜਿਹਦੇ 'ਚ ਅਸੀਂ ਬੰਦਿਆਂ ਦੀ ਜੁਆਇਨਿੰਗ ਨਹੀਂ ਕਰਾ ਰਹੇ।
ਹੂੰ ਹੂੰ
ਉਵੇਂ ਅਗਲੇ ਦਿਨਾਂ 'ਚ ਵੀ ਜਿਹੜੇ ਰੋਡ ਸ਼ੋਅ ਆਉਣੇ ਆ, ਉਹਨਾਂ ਨਾਲ ਬਹੁਤ ਵੱਡਾ ਬਦਲਾਅ ਆਊਗਾ।
ਜਿਹੜੇ ਤੁਸੀਂ ਕਹਿੰਦੇ ਜੁਆਇਨਿੰਗ ਕਰ ਰਹੇ, ਹਾਲਾਂਕਿ ਕਿਹੜੀ ਪਾਰਟੀ ਨੂੰ ਛੱਡ ਕੇ ਬਰਾੜ ਸਾਹਿਬ ਤੁਹਾਡਾ ਪੱਲਾ ਫੜ ਰਹੇ ਨੇ?
ਜ਼ਿਆਦਾਤਰ ਵੈਸੇ ਤਾਂ ਸਾਰੀਆਂ ਪਾਰਟੀਆਂ ਤੋਂ ਹੀ, ਕਾਂਗਰਸ, ਅਕਾਲੀ ਦਲ, ਬੀਜੇਪੀ, ਤਿੰਨਾਂ ਪਾਰਟੀਆਂ ਦੇ ਲੋਕ ਹੀ ਪੱਲਾ ਫੜ ਰਹੇ ਆ।
ਹੂੰ ਹੂੰ ਤਿੰਨਾਂ ਪਾਰਟੀਆਂ ਫੜ ਰਹੇ ਆ,
ਜ਼ਿਆਦਾਤਰ ਅਕਾਲੀ ਦਲ ਦੇ ਜ਼ਿਆਦਾ ਛੱਡ ਰਹੇ।
ਸ਼੍ਰੋਮਣੀ ਅਕਾਲੀ ਦਲ ਦੇ। ਅੱਛਾ, ਫਿਰੋਜ਼ਪੁਰ ਦੇ ਲੋਕਾਂ ਦੇ ਲਈ ਸੁਨੇਹਾ ਮੈਂ ਆਖਰ ਤੇ ਜ਼ਰੂਰ ਲੈਣਾ ਚਾਹੂੰਗਾ, ਕੀ ਕਹਿਣਾ ਚਾਹੋਗੇ ਫਿਰੋਜ਼ਪੁਰ ਦੇ ਲੋਕਾਂ ਨੂੰ ਜਿਹੜੇ ਇਸ ਵੇਲੇ ਤੁਹਾਨੂੰ ਸੁਣ ਰਹੇ ਆ?
ਮੈਂ ਫਿਰੋਜ਼ਪੁਰ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੀ ਛੇ ਸੌ ਯੂਨਿਟ ਬਿਜਲੀ ਮਾਫ ਦਿੱਤੀ ਹੈ, ਜਿਹੜਾ ਟੇਲਾਂ 'ਤੇ ਪਾਣੀ ਪੜਾਇਆ, ਜਿਹੜਾ ਨਹਿਰੀ ਮੋਟਰਾਂ ਦੀ ਬਿਜਲੀ ਲਗਾਤਾਰ ਚੱਲੀ ਹੈ, ਕਿਸਾਨੀ ਲਈ ਹਰੇਕ ਘਰ ਨੂੰ ਬਹੁਤ ਵੱਡਾ ਫਾਇਦਾ ਹੋਇਆ ਮਾਨ ਸਾਹਿਬ ਦੀ ਸਰਕਾਰ ਦਾ, ਆਮ ਆਦਮੀ ਪਾਰਟੀ ਦੇ ਸਰਕਾਰ ਦਾ। ਉਹ ਲੋਕਾਂ ਨੂੰ ਚਾਹੀਦਾ ਹੈ ਕਿ ਮਾਨ ਸਾਹਿਬ ਦੇ ਜਿਹੜਾ ਕੰਮ ਕੀਤੇ ਹੋਏ ਕੰਮਾਂ ਕਰਕੇ ਤਰਤਾਲੀ ਹਜ਼ਾਰ ਨੌਕਰੀ ਦਿੱਤੀ ਆ, ਕੰਮਾਂ ਕਰਕੇ ਆਮ ਆਦਮੀ ਪਾਰਟੀ ਦਾ ਸਾਥ ਦੇਣ ਤੇ ਜਿਹੜਾ ਆਉਣ ਵਾਲਾ ਆਪਦੇ ਬੱਚਿਆਂ ਦਾ, ਸਕੂਲਾਂ ਦਾ, ਹਸਪਤਾਲਾਂ ਦਾ, ਬਜ਼ੁਰਗਾਂ ਦਾ ਭਵਿੱਖ ਬਣਾ ਸਕਣ।
ਇੱਕ ਸਵਾਲ ਮੈਂ ਜ਼ਰੂਰ ਲੈਣਾ ਚਾਹੂੰਗਾ, ਜਿਵੇਂ ਸ਼੍ਰੋਮਣੀ ਅਕਾਲੀ ਦਲ ਵੀ ਆ, ਕਾਂਗਰਸ ਵੀ ਆ ਤੇ ਨਾਲ ਦੀ ਨਾਲ ਬੀਜੇਪੀ ਵੀ, ਹਾਲਾਂਕਿ ਤੁਸੀਂ ਭਗਵੰਤ ਸਿੰਘ ਮਾਨ ਦੇ ਕੰਮ ਗਿਣਾਏ ਨੇ, ਪਰ ਫਿਰ ਵੀ ਜੇ ਮੈਂ ਪੁੱਛਾਂ ਤਾਂ ਲੋਕ ਕਾਕਾ ਬਰਾੜ ਨੂੰ ਹੀ ਕਿਉਂ ਚੁਣਨ ਜਾਂ ਕਾਕਾ ਬਰਾੜ ਨੂੰ ਹੀ ਵੋਟਾਂ ਜਿਹੜੀਆਂ ਉਹ ਕਿਉਂ ਪਾਉਣ? ਹੁਣ ਤੱਕ ਦੇ ਜੇਕਰ ਐਮਐਲਏ ਦੇ ਕੈਰੀਅਰ ਦੀ, ਐਮਐਲਏ ਦੇ ਜਿਹੜੀ ਐਮਐਲਏਸ਼ਿਪ ਦੀ ਗੱਲ ਕਰਾਂ, ਕਿਉਂ, ਕਾਰਨ ਕੀ ਹੈ ਕਿ ਕਿਉਂ ਤੁਹਾਨੂੰ ਹੀ ਸਿਰਫ ਕਾਕਾ ਬਰਾੜ ਨੂੰ ਹੀ?
ਸਭ ਤੋਂ ਪਹਿਲਾ ਕਾਰਨ ਤਾਂ ਇਹ ਹੈ ਕਿ ਮੈਂ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਨੇ ਕੰਮ ਕੀਤੇ ਹੈ ਤੇ ਮੈਂ ਉਹਨਾਂ ਦਾ ਹੀ ਨੁਮਾਇੰਦਾ,
ਹੂੰ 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 ਜੀ
ਉਹਦੇ ਕਰਕੇ ਮੈਂ ਅਪੀਲ ਕਰਦਾ ਲੋਕਾਂ ਨੂੰ ਕਿ ਮਾਨ ਸਾਹਿਬ ਦਾ ਸਾਥ ਦੇਣ। ਦੂਜੀ ਗੱਲ ਇਹ ਹੈ ਕਿ ਮੈਂ ਆਪਦੇ ਮੁਕਤਸਰ ਹਲਕੇ ਤੋਂ ਬਤੌਰ ਐਮ ਐਲ ਏ ਰਿਹਾ।
ਹੂੰ
ਮੈਂ ਦੋ ਤਿੰਨ ਗੱਲਾਂ ਦੀ ਦਾਅਵਾ ਹਰੇਕ ਥਾਂ ਕਰਦਾ ਕਿ ਮੈਂ ਕਿਸੇ ਨਸ਼ਾ ਵੇਚਣ ਵਾਲੇ ਦਾ ਸਾਥ ਦਿੱਤਾ ਹੋਵੇ, ਮੈਂ ਕਿਸੇ ਚੋਰੀ ਕਰਨ ਵਾਲੇ ਦਾ ਸਾਥ ਦਿੱਤਾ ਹੋਵੇ, ਮੈਂ ਕੰਮ ਘੱਟ ਕੀਤੇ ਜਾਂ ਵੱਧ ਕੀਤੇ ਉਹ ਲੋਕਾਂ ਨੂੰ ਬਰਦਾਸ਼ਤ ਹੋ ਸਕਦਾ, ਪਰ ਮੈਂ ਕਿਸੇ ਗਲਤ ਕੰਮ ਦਾ ਸਾਥ ਨਹੀਂ ਦਿੱਤਾ ਜੀ।
ਜੀ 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 ਹੂੰ ਤੁਸੀਂ ਕਹਿੰਦੇ ਭਾਵ ਕਿ ਕਿਸ ਤਰ੍ਹਾਂ ਧੱਕਾ, ਜਿਹੜਾ ਧੱਕਾਸ਼ਾਹੀ ਹੁੰਦੀ ਆ ਵੀ ਉਹ ਕਾਕਾ ਬਰਾੜ ਨੇ ਹੁਣ ਤੱਕ ਨਹੀਂ ਕੀਤੀ?
ਨਹੀਂ, ਮੈਂ ਕਿਸੇ ਕਿਸਮ ਦੀ ਧੱਕਾਸ਼ਾਹੀ ਨਹੀਂ ਕੀਤੀ।
ਹਾਂ। ਹੂੰ
ਮੈਂ ਜਿਹੜੀ ਸ਼ਰਾਫਤ ਦੀ ਰਾਜਨੀਤੀ ਨੂੰ, ਲੋਕਾਂ ਨਾਲ ਪਿਆਰ ਦੀ ਰਾਜਨੀਤੀ ਨੂੰ ਪਹਿਲ ਦਿੰਦਾ।
ਹੂੰ
ਜਿਹੜੀ ਰਾਜਨੀਤੀ ਅੱਜ ਤੋਂ ਪਹਿਲਾਂ ਦਸ ਸਾਲ ਪੰਦਰਾਂ ਸਾਲ ਪਹਿਲਾਂ ਪੰਜਾਬ ਦੇ ਵਿੱਚ ਚੱਲੀ ਕਿ ਸਟੇਜ ਦੇ ਉੱਤੇ ਫਲਾਨੇ ਲੀਡਰ ਨੇ ਆ ਕੇ ਫਲਾਨੇ ਨੂੰ ਗਾਲਾਂ ਕੱਢਤੀਆਂ, ਲੋਕਾਂ ਨੇ ਤਾੜੀਆਂ ਮਾਰਤੀਆਂ, ਦੂਜੇ ਨੂੰ ਗਾਲਾਂ ਕੱਢਤੀਆਂ, ਉਹਨਾਂ ਨੇ ਤਾੜਾਂ ਮਾਰਤੀਆਂ।
ਜੀ
ਸਾਨੂੰ ਮਾਨ ਸਾਹਿਬ ਦੀ ਹਦਾਇਤ ਮੁਤਾਬਕ ਕੰਮ ਕਰਨ ਦੀ ਗੱਲ ਹੈ, ਅਸੀਂ ਕੰਮ ਕੀਤੇ ਹੈ, ਕੰਮਾਂ ਦੀ ਗੱਲ ਕਰਦੇ ਹਾਂ। ਜੇ ਅਸੀਂ ਮੋਟਰਾਂ ਚਲਾਈਆਂ ਤਾਂ ਮੋਟਰਾਂ ਦੀ ਗੱਲ ਕਰਦੇ ਹਾਂ।
ਜੀ
ਜੇ ਅਸੀਂ ਛੇ ਸੌ ਯੂਨਿਟ ਬਿਜਲੀ ਮਾਫ ਕੀਤੀ ਹੈ ਤਾਂ ਉਹਦੀ ਗੱਲ ਕਰਦੇ ਹਾਂ। ਜੇ ਅਸੀਂ ਹੋਰ ਜਿਹਨੇ ਵੀ ਕੰਮ ਕੀਤੇ ਆ, ਤਰਤਾਲੀ ਹਜ਼ਾਰ ਨੌਕਰੀ ਦਿੱਤੀ ਹੈ, ਉਹਦੀ ਗੱਲ ਕਰਦੇ ਹਾਂ, ਕਿਉਂਕਿ ਸਾਡੇ ਕੋਲੇ ਕੰਮਾਂ ਦੀ ਗਿਣਤੀ ਹੈਗੀ ਕਿ ਅਸੀਂ ਇਹ ਕੀਤੀ ਹੈ। ਦੂਜਿਆਂ ਕੋਲੇ ਕੰਮਾਂ ਦੀ ਗਿਣਤੀ ਕੋਈ ਨਹੀਂ, ਉਹ ਸਿਰਫ ਇੱਕ ਦੂਜੇ ਨੂੰ ਨਿੰਦਣ ਤੋਂ ਬਿਨਾਂ ਉਹਨਾਂ ਦਾ ਕੋਈ ਮਕਸਦ ਨਹੀਂ।
ਬਰਾੜ ਸਾਹਿਬ, ਤੁਸੀਂ ਕਹਿੰਦੇ ਮੈਂ ਸ਼ਰਾਫਤ ਦੀ ਰਾਜਨੀਤੀ ਕੀਤੀ ਆ, ਲੱਗਦਾ ਕਿ ਸ਼ਰੀਫ ਦੀ ਰਾਜਨੀਤੀ ਹੈਗੀ ਆ? ਕਹਿੰਦੇ ਤਾਂ ਇਹ ਆ ਕਿ ਰਾਜਨੀਤੀ ਦੇ ਵਿੱਚ ਸ਼ਰੀਫ ਲੋਕ ਦੇ ਸ਼ਰੀਫ ਦੇ ਪੈਰ ਨਹੀਂ ਲੱਗਣ ਦਿੰਦੇ ਲੀਡਰ।
ਨਹੀਂ ਜੀ, ਮੈਂ ਤੁਹਾਨੂੰ ਲਾ ਕੇ ਵਿਖਾਏ ਆ। ਸਭ ਤੋਂ ਵੱਡਾ ਜਿਹੜਾ ਜਿਹੜਾ ਹਲਕਾ ਜਿਹਦੇ ਵਿੱਚ ਕਹਿੰਦੇ ਸੀ ਵੀ ਬੜੇ ਧੱਕੜ ਤੇ ਦਿੱਗਜ, ਜਿਹੜਾ ਰੋਜ਼ ਵੱਡੇ ਵੱਡੇ ਬਦਮਾਸ਼ਾਂ ਨਾਲ ਫੋਟੋ ਪਾਉਂਦੇ ਸੀ, ਉਹਨਾਂ ਨੂੰ ਹਰਾ ਕੇ ਵਿਖਾਇਆ।
ਦਿੱਗਜ ਜੀ।
ਲੋਕ ਨਹੀਂ ਚਾਹੁੰਦੇ ਕਿ ਲੋਕ ਸ਼ਰਾਫਤ ਦੀ ਰਾਜਨੀਤੀ ਚਾਹੁੰਦੇ ਆ, ਲੋਕ ਜਿਹੜੀ ਗੁੰਡਾਗਰਦੀ ਦੀ ਰਾਜਨੀਤੀ ਤੋਂ ਤੰਗ ਆ ਚੁੱਕੇ।
ਜੀ ਬਰਾੜ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ, ਤੁਹਾਡੇ ਆਉਣ ਵਾਲੇ ਸਮੇਂ ਦੇ ਲਈ ਸ਼ੁਭਕਾਮਨਾਵਾਂ।
Thank you.
ਸੋ ਮੇਰੇ ਨਾਲ Kaka Brar ਹੋਰੀ ਸੀ, ਜਿਹੜੇ ਕਹਿੰਦੇ ਨੇ ਕਿ ਬਾਦਲ ਪਰਿਵਾਰ ਤੇ ਤੰਜ ਕੱਸਦੇ ਨੇ ਕਿ ਬਾਦਲ ਪਰਿਵਾਰ ਇੱਥੋਂ ਭੱਜਿਆ ਆ, ਤੇ ਜੇ ਕਿਤੇ ਬਾਦਲ ਪਰਿਵਾਰ ਇੱਥੇ ਹੁੰਦਾ ਤਾਂ ਹੋਰ ਵੀ ਸਵਾਦ ਜਿਹੜਾ ਹੈਗਾ ਉਹ ਚੋਣ ਲੜਨ ਦਾ ਆਉਣਾ ਸੀ। ਜਿਹੜੇ ਜਿੱਤ ਦਾ ਦਾਅਵਾ ਕਰਦੇ ਨੇ, ਕਹਿੰਦੇ ਕਿ ਸਾਨੂੰ ਵੋਟਾਂ ਜਿਹੜੀਆਂ ਨੇ ਭਗਵੰਤ ਸਿੰਘ ਮਾਨ ਦੇ ਹੁਣ ਤੱਕ ਕੀਤੇ ਹੋਏ ਸਾਡੇ ਕੰਮਾਂ ਕਰਕੇ ਪੈਣੀਆਂ, ਚਾਹੇ ਉਹ ਨੌਕਰੀਆਂ ਦੀ ਗੱਲ ਹੋਵੇ, ਚਾਹੇ ਉਹ ਮੁਫਤ ਬਿਜਲੀ ਦੀ ਗੱਲ ਹੋਵੇ, ਚਾਹੇ ਜਿਹੜਾ ਹੈਗਾ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਾਉਣ ਦੀ ਗੱਲ ਹੋਵੇ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।